land pooling ਵਾਲੇ ਮਸਲੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦੀ ਲੀਡਰਸ਼ਿਪ ਇੱਥੇ ਟ੍ਰੇਨਿੰਗ ਕੈਂਪ ਖੋਲ੍ਹ ਕੇ ਬੈਠ ਗਈ ਹੈ। ਉਹਨਾਂ ਨੇ ਆਪਣੇ ਵਲੰਟੀਅਰਾਂ ਨੂੰ ਤਿਆਰ ਕਰਨਾ ਸ਼ੁਰੂ ਕੀਤਾ ਹੈ, ਐਮਐਲਏ ਨੂੰ ਪੱਟੀ ਪੜ੍ਹਾਉਣੀ ਸ਼ੁਰੂ ਕੀਤੀ ਹੈ ਕਿ ਤੁਸੀਂ ਪਿੰਡ-ਪਿੰਡ, ਗਲੀ-ਗਲੀ ਜਾ ਕੇ ਇਹ ਡੁਗਡੁਗੀ ਵਜਾ ਕੇ ਸਾਬਤ ਕਰੋ ਕਿ land pooling policy ਬਹੁਤ ਵਧੀਆ ਹੈ, ਇਹ ਤਾਂ ਪੰਜਾਬ ਦੇ ਪਿੰਡਾਂ ਦੇ ਤੇ ਕਿਸਾਨਾਂ ਦੇ ਹਿੱਤ ਵਿੱਚ ਹੈ। ਸੋ ਇਹਦੇ ਪਿੱਛੇ ਉਹਨਾਂ ਦੀ ਰਣਨੀਤੀ ਕੀ ਹੈ? ਕੀ ਇਹ ਲੈਂਡ ਮਾਫੀਆ ਵੱਲੋਂ ਉਹਨਾਂ ਨੂੰ ਧੱਕੇ ਨਾਲ ਇਹ 'ਚ ਉਤਾਰਿਆ ਜਾ ਰਿਹਾ ਕਿ ਜੋ ਮਰਜ਼ੀ ਕਰੋ, ਜਾਂ ਉਹਨਾਂ ਦਾ ਆਪਣਾ ਕੋਈ ਮਾਮਲਾ? ਸਰਕਾਰ ਬਜਿੱਦ ਕਿਉਂ ਹੈ land pooling policy ਨੂੰ ਜਬਰੀ ਕਿਸਾਨਾਂ ਤੋਂ ਜ਼ਮੀਨਾਂ ਖੋਹਣ ਲਈ? ਜਿੱਥੇ ਇਹ ਮੁੱਦਾ ਵਾਚਣਯੋਗ ਹੈ, ਉੱਥੇ ਇਸ ਸਮੇਂ ਸਿਆਸੀ ਫਿਜ਼ਾ 'ਚ ਸਭ ਤੋਂ ਵੱਧ ਮਸਲਾ ਚੱਲ ਰਿਹਾ ਧਨਖੜ ਦੇ ਅਸਤੀਫੇ ਦਾ। ਇਹ ਸਮਝਣ ਦੀ ਕੋਸ਼ਿਸ਼ ਹਰ ਪਾਸਿਓਂ ਹੋ ਰਹੀ ਹੈ ਕਿ ਅਚਾਨਕ ਅਸਤੀਫਾ ਆਇਆ ਕਿਉਂ? ਇਹ ਸਿਹਤ ਨਹੀਂ ਜਨਾਬ, ਸਿਆਸਤ ਦਾ ਮਾਮਲਾ ਹੈ। ਤੇ ਹੁਣ ਇਹ ਤੋਂ ਅੱਗੇ ਕੀ? ਇਹਦੇ ਨਾਲ ਨਾਲ ਹੀ ਜਿਹੜਾ ਮਸਲਾ ਹੈਗਾ ਉਹ ਹੈਗਾ ਜੀ ਬਿਹਾਰ ਦੀਆਂ ਵੋਟਰ ਸੂਚੀਆਂ ਦੀ ਸੁਧਾਈ ਦਾ। ਚੋਣ ਕਮਿਸ਼ਨ ਖੁੱਲ੍ਹ ਕੇ ਇਸ ਗੱਲ ਦੇ ਲਈ ਆ ਗਿਆ ਕਿ ਜੀ ਇਹ ਤਾਂ ਹੋ ਕੇ ਰਹੂਗੀ ਜੀ, ਅਸੀਂ ਇਸ ਨੂੰ ਜਾਇਜ਼ ਠਹਿਰਾਉਂਦੇ ਹਾਂ ਤੇ ਜਿਹੜੇ ਆਧਾਰ ਕਾਰਡ ਵਗੈਰਾ ਹੈਗੇ ਨੇ, ਰਾਸ਼ਨ ਕਾਰਡ ਵਗੈਰਾ ਹੈਗੇ ਨੇ, ਇਹ ਭਰੋਸੇਯੋਗ ਨਹੀਂ ਹੈਗੇ। ਸੋ ਇਹ ਦੋਹਰਾ ਮਾਪਦੰਡ, ਇੱਕ ਤਾਂ ਭਾਰਤ 'ਚ ਦੱਸਿਆ ਜਾਂਦਾ ਕਿ ਜੀ ਇਹੀ ਤੁਹਾਡੇ ਦਸਤਾਵੇਜ਼ ਪਹਿਚਾਣ ਪੱਤਰ ਨੇ, ਤੇ ਹੁਣ ਆਧਾਰ ਕਾਰਡ, ਵੋਟਰ ਕਾਰਡ ਤੇ ਜੇ ਰਾਸ਼ਨ ਕਾਰਡ ਵੀ ਭਰੋਸੇਯੋਗ ਨਹੀਂ, ਫਿਰ ਭਰੋਸੇਯੋਗ ਕੀ ਹੈ? ਸੋ ਇਸ ਦੇ ਨਾਲ ਨਾਲ ਹਰਿਆਣਾ ਦੀ ਜਿਹੜੀ ਕਮੇਟੀ ਹੈ, ਗੁਰਦੁਆਰਾ ਕਮੇਟੀ, ਉਹਦੇ ਵਿੱਚ ਵੀ ਕਾਫੀ ਖਿਲਾਰਾ, ਉਹਨਾਂ ਦੇ ਆਗੂਆਂ 'ਚ ਕਾਫੀ ਤਣਾਅ ਤੇ ਖਿੱਚਾ ਤਣੀ ਵੱਧ ਗਈ ਹੈ, ਝੀਂਡਾ ਤੇ ਦਾਦੂਵਾਲ ਦੇ ਵਿੱਚ ਟਕਰਾਅ ਵੱਧਦਾ ਨਜ਼ਰ ਆ ਰਿਹਾ। ਸੋ ਇਸ ਨੂੰ ਲੈ ਕੇ ਵੀ ਗੱਲ ਕਰਾਂਗੇ। ਇਹਨਾਂ ਸਾਰੇ ਪਹਿਲੂਆਂ ਤੇ ਵਿਸਤਾਰ ਚਰਚਾ ਕਰਨ ਲਈ ਮੇਰੇ ਨਾਲ ਹਾਜ਼ਰ ਨੇ ਸੀਨੀਅਰ ਪੱਤਰਕਾਰ, ਪੰਜਾਬ ਚਿੰਤਕ ਸਰਦਾਰ ਹਮੀਰ ਸਿੰਘ ਜੀ। ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਹਮੀਰ ਸਿੰਘ ਜੀ, ਆਪਾਂ ਕੱਲ੍ਹ ਵੀ land pooling ਵਾਲੇ ਮਸਲੇ ਦੇ ਉੱਤੇ ਕਿ ਕੈਬਨਿਟ ਨੇ ਜੋ ਸੋਧਾਂ ਕੀਤੀਆਂ ਉਹਦੇ ਕੀ ਅਰਥ ਨੇ, ਉਹਦੇ ਉੱਪਰ ਚਰਚਾ ਕਰ ਰਹੇ ਸੀ। ਪਰ ਜਿਸ ਤਰੀਕੇਕਾਰ ਦੇ ਨਾਲ ਪੰਜਾਬ ਸਰਕਾਰ ਨੇ ਜਾਂ ਆਮ ਆਦਮੀ ਪਾਰਟੀ ਦੀ ਜਿਹੜੀ ਦਿੱਲੀ ਵਾਲੀ ਟੀਮ ਹੈ, ਕਹਿੰਦੇ ਉਹਨਾਂ ਨੇ ਤਾਂ ਟ੍ਰੇਨਿੰਗ ਕੈਂਪ ਖੋਲ੍ਹ ਲਏ ਜੀ, ਉਹ ਤਾਂ ਵਲੰਟੀਅਰਾਂ ਨੂੰ ਟ੍ਰੇਨਡ ਕਰਕੇ ਪਿੰਡਾਂ 'ਚ ਭੇਜ ਰਹੇ ਨੇ ਕਿ ਗੁਣਗਾਨ ਕਰੋ। ਮਤਲਬ ਇਹਦੇ ਪਿੱਛੇ ਫਿਰ ਮਨਸ਼ਾ ਕੀ ਹੈ? ਜੇ ਸਰਕਾਰੀ ਯੋਜਨਾ ਚੰਗੀ ਹੋਵੇ ਤਾਂ ਲੋਕ ਤਾਂ ਆਪ ਅਗਾਂਹ ਆ ਕੇ ਸਵਾਗਤ ਕਰਦੇ ਆ ਉਹਦਾ। ਸਰਕਾਰ ਨੂੰ ਇਹ ਸਾਬਤ ਕਿਉਂ ਕਰਨਾ ਪੈ ਰਿਹਾ ਜਾਂ ਲੋਕਾਂ 'ਚ ਜਾ ਕੇ ਗਲੀ ਗਲੀ ਇਹ ਢਿੰਡੋਰਾ ਕਿਉਂ ਪਿੱਟਣਾ ਪੈ ਰਿਹਾ? ਇਹਦੇ ਅਰਥ ਕੀ ਨੇ ਜੀ?
ਜਿਹੜਾ land pooling policy ਦਾ ਮਾਮਲਾ, ਉਹਨਾਂ ਨੇ ਕੁਝ ਪੁਆਇੰਟਰ ਵੀ ਤਿਆਰ ਕੀਤੇ ਨੇ। ਪੁਆਇੰਟਰ ਤਿਆਰ ਕਰਕੇ ਕਿ ਇਹਨਾਂ ਗੱਲਾਂ ਤੇ ਲੋਕਾਂ ਨੂੰ ਕਨਵਿੰਸ ਕਰਾਓ, ਸਹਿਮਤੀ ਕਰਾਓ ਜਾਂ ਬਾਕੀ ਦੀਆਂ ਚੀਜ਼ਾਂ। ਹਾਲਾਂਕਿ ਇਹ ਗੱਲ ਨਾਰਮਲ ਜਿਹੀ ਹੁੰਦੀ ਹੈ ਕਿ ਜੇ ਸੱਤਾਧਾਰੀ ਧਿਰ ਕੋਈ ਗੱਲ ਕਰਦੀ ਹੈ ਤਾਂ ਪਾਰਟੀ ਲੋਕਾਂ 'ਚ ਮੈਸੇਜ ਲੈ ਕੇ ਜਾਵੇ, ਅਸੀਂ ਕਿੰਨਾ ਵਧੀਆ ਕਰ ਰਹੇ ਹਾਂ ਜੀ, ਦੇਖੋ ਜੀ ਚੰਗਾ ਜੇ। ਪਿਛਲੇ ਦਿਨਾਂ 'ਚ ਮਨੀਸ਼ ਸਿਸੋਦੀਆ ਨੇ ਤੇ ਹੁਣ ਸਤਿੰਦਰ ਜੈਨ ਨੇ ਮੀਟਿੰਗ ਲੈ ਕੇ ਪਾਰਟੀ ਵਰਕਰਾਂ ਨੂੰ ਤੇ ਐਮਐਲਏਜ ਨੂੰ ਜਿਹੜਾ ਕਿਹਾ ਜਾਂਦਾ ਕਿ ਤੁਸੀਂ ਜਾਓ ਲੋਕਾਂ 'ਚ, ਲੋਕਾਂ ਨੂੰ ਸਹਿਮਤ ਕਰਵਾਓ ਨਾਲ ਇਸ ਦੇ ਜਿਹੜੀ ਰਜਿਸਟੈਂਸ ਆਉਂਦੀ ਹੈ ਤਾਂ ਕਿ ਉਹ ਘਟੇ, ਜਿਹੜੀ ਲੋਕਾਂ ਦੇ ਵਿੱਚ ਇੱਕ ਘੱਟੋ ਘੱਟ ਕਨਫਿਊਜ਼ਨ ਹੀ ਫੈਲੇ, ਜੇ ਐ ਨਾ ਹੋਵੇ ਕਲੈਰਿਟੀ ਜਿਹੜੀ ਹੁੰਦੀ ਜਾ ਰਹੀ ਹੈ, ਸਾਡੀਆਂ ਜ਼ਮੀਨਾਂ ਖੋਹ ਲਓਗੇ ਜਾਂ ਬਾਕੀ ਨੇ ਇਹੋ ਜਿਹਾ ਕੁਝ ਨਹੀਂ ਹੈ ਤੇ ਤੁਸੀਂ ਕਰੋ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਦੋਂ ਇਹ ਕਿਹਾ ਗਿਆ ਐਮਐਲਏ ਨੂੰ ਕਿ ਤੁਸੀਂ ਜਾਓ, ਐਮਐਲਏ ਜੀ ਨੇ ਕਿਹਾ ਅਫਸਰਾਂ ਨੂੰ ਭੇਜੋ, ਅਸੀਂ ਉਹਨਾਂ ਦੇ ਨਾਲ ਵਗ ਜਾਂਗੇ।
ਤੇ ਜਾ ਕੇ ਅਫਸਰ ਡਿਫੈਂਡ ਕਰਨ, ਕਿਉਂਕਿ ਐਮਐਲਏ ਨੂੰ ਪਤਾ ਕਿ ਅਫਸਰਾਂ ਦੀ ਸਕੀਮ ਹੁੰਦੀ ਹੈ ਤੇ ਉੱਪਰੋਂ ਕਿੱਧਰੋਂ ਆਈ ਹੈ ਤੇ ਸਾਨੂੰ ਬਲੀ ਦਾ ਬੱਕਰਾ ਕਾਹਦੇ ਲਈ ਬਣਾਇਆ ਜਾਏਗਾ। ਐਮਐਲਏ ਦਾ ਤਾਂ ਘਿਰਾਓ ਵੀ ਫੱਟ ਹੋ ਜਾਂਦਾ, ਚੀਫ ਮਿਨਿਸਟਰ ਤੇ ਮੰਤਰੀ ਤਾਂ ਕਾਫੀ ਸਿਕਿਉਰਿਟੀ ਤਾਮਝਾਮ ਨਾਲ ਜਾਂਦੇ ਨੇ, ਐਮਐਲਏ ਨਾਲ ਤਾਂ ਦੋ ਬੋਡੀਗਾਰਡ ਹੁੰਦੇ ਨੇ, ਉਹ ਘੇਰਦੇ ਵੀ ਕੋਈ ਬੜਾ ਔਖਾ ਕੰਮ ਨਹੀਂ। ਉਹ ਕਹਿੰਦੇ ਜਿਹੜਾ ਇਹ ਟਫ ਕੰਮ ਹੈ, ਇਹਦੀ ਜਾਣਕਾਰੀ ਵੀ ਉਹਨਾਂ ਨੂੰ ਜ਼ਿਆਦਾ ਹੈ ਅਧਿਕਾਰੀਆਂ ਨੂੰ, ਤੇ ਅਧਿਕਾਰੀਆਂ ਨੂੰ ਭੇਜਿਆ ਜਾਏ। ਅਧਿਕਾਰੀਆਂ ਨੂੰ ਭੇਜਣਗੇ, ਕਿੰਨੇ ਅਧਿਕਾਰੀ ਜਾ ਸਕਣਗੇ, ਕਿਵੇਂ ਆਰਗੂਮੈਂਟ ਕਰਦੇ ਨੇ, ਕੀ ਹੈ, ਇਹ ਉਦੋਂ ਅਗਲਾ ਸਵਾਲ ਹੈ, ਫਸਿਆ ਪਿਆ ਸਵਾਲ ਹੈ, ਮੋਰਲ ਕੁਐਸਚਨ ਵੀ ਹੈ ਤੇ ਇੱਕ ਗੱਲ ਇਹ ਵੀ ਹੈ, ਅਜੇ ਬਹੁਤ ਸਾਰੇ ਐਮਐਲਏ ਲੋਕਾਂ ਤੋਂ ਪੁੱਛਦੇ ਫਿਰਦੇ ਨੇ ਵੀ ਇਹ ਠੀਕ ਵੀ ਹੈ ਕਿ ਨਹੀਂ ਹੈ। ਸਪੋਕਸਪਰਸਨ ਤਾਂ ਇਹਨਾਂ ਨੇ ਕਾਫੀ ਲਾਏ ਹੀ ਨੇ, ਉਹ ਤਾਂ ਕਹਿੰਦੇ ਹੀ ਨੇ ਜੀ ਠੀਕ ਹੈ ਜੀ, ਤੁਸੀਂ ਯਕੀਨ ਕਰੋ ਇਹੋ ਜਿਹੀ ਕੋਈ ਗੱਲ ਨਹੀਂ, ਇਹਦੇ ਨਾਲ ਤਾਂ ਕਿਸਾਨਾਂ ਨੂੰ ਹਿੱਸੇਦਾਰ ਬਣਾਇਆ ਜਾ ਰਿਹਾ ਹੈ, ਬਾਕੀ ਚੀਜ਼ਾਂ ਜੋ ਵੀ ਬੋਲਦੇ ਨੇ, ਕਿਉਂਕਿ ਮਾਹੌਲ ਇੱਕ ਇਹੋ ਜਿਹਾ ਬਣ ਗਿਆ, ਹਰ ਵਿਰੋਧੀ ਪਾਰਟੀ ਨੂੰ ਇਸ ਪਾਲਿਸੀ ਦੇ ਖਿਲਾਫ ਬੋਲਣਾ ਪੈ ਰਿਹਾ, ਖੜਨਾ ਪੈ ਰਿਹਾ, ਤੇ ਕਿਸਾਨ ਤੇ ਮਜ਼ਦੂਰ ਜਾਂ ਬਾਕੀ ਤਾਂ ਖੜ ਹੀ ਰਹੇ ਨੇ, ਜਾਂ ਜਿਹੜੇ ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ ਸਾਰੇ ਸਵਾਲਾਂ ਦਾ ਜਵਾਬ ਵੀ ਨਹੀਂ ਦਿੱਤਾ ਜਾ ਰਿਹਾ। ਜਾਂ ਤਾਂ ਇੰਨੀ ਕਲੈਰਿਟੀ ਹੁੰਦੀ ਹੈ, ਇੰਨੀ ਸਪਸ਼ਟਤਾ ਹੁੰਦੀ ਹੈ ਕਿ ਤੁਸੀਂ ਸਾਰੇ ਸਵਾਲਾਂ ਦਾ ਜਵਾਬ ਦੇ ਦਿੰਦੇ ਹੋ। ਤੇ ਉਸ ਗੱਲ ਕਰਕੇ ਥੋੜੀ ਝਿਜਕ ਇਹਨਾਂ 'ਚ ਹੈ, ਤੇ ਪਾਰਟੀ ਤੇ ਤਾਂ ਖੈਰ ਹੁਕਮ ਵੀ ਚੱਲਦਾ, ਹੌਲੀ ਹੌਲੀ ਚਲੇ ਜਾਣਗੇ, ਅੱਜ ਨਹੀਂ ਜਾਣਗੇ ਕੱਲ੍ਹ ਨੂੰ, ਨਹੀਂ ਤਾਂ ਉਹ ਕਹਿਣਗੇ, ਦਬਾਅ ਪਾਉਣਗੇ ਵੀ ਤੁਹਾਡੀ ਟਿਕਟ ਵੀ ਇਹਦੇ ਤੇ ਖੜੀ ਆ, ਆਉਣ ਵਾਲੇ ਦਿਨਾਂ 'ਚ ਕਿੰਨਿਆਂ ਨੂੰ ਸਹਿਮਤ ਕਰਾਓਗੇ, ਕਿੰਨਿਆਂ ਨੂੰ ਨਹੀਂ ਕਰਾਓਗੇ, ਕੀ ਕਰੋਗੇ ਕੀ ਨਹੀਂ ਕਰੋਗੇ, ਜਾਣਾ ਤਾਂ ਪਊਗਾ ਉਹਨਾਂ ਨੂੰ। ਪਰ ਜਦੋਂ ਹਾਫ ਹਾਰਟਡਲੀ ਜਾਣਗੇ, ਅੱਧੇ ਮਨ ਨਾਲ ਜਾਣਗੇ, ਉਹਨਾਂ ਨੂੰ ਹੀ ਇਹ ਗੱਲ ਨਹੀਂ ਉਸ ਲੈਵਲ ਤੇ ਜੱਚਦੀ ਹੋਏਗੀ, ਜਾਂ ਡਰ ਹੋਏਗਾ ਕਿ ਅੰਦਰੋਂ ਬਾਹਰੋਂ ਕੋਈ ਸਵਾਲ ਕਰਨਗੇ ਤਾਂ ਆਪਾਂ ਕੀ ਕਹਾਂਗੇ, ਫਿਰ ਉਹ ਕਿਹੋ ਜਿਹਾ ਕਨਵਿੰਸ ਕਰਾਉਣਗੇ। ਸਹਿਮਤ ਤਾਂ ਬੰਦਾ ਉਦੋਂ ਹੀ ਕਰਾ ਸਕਦਾ ਹੁੰਦਾ ਜਦੋਂ ਅੰਦਰੋਂ ਉਹਦੀ ਪੂਰੀ ਤਰ੍ਹਾਂ ਇਹ ਹੋਵੇ ਕਿ ਹਾਂ ਇਹ ਠੀਕ ਗੱਲ ਹੈ, ਮੇਰੇ ਕੋਲ ਦਲੀਲ ਹੈ ਇਹਦੀ, ਮੈਂ ਜਾ ਕੇ ਲੋਕਾਂ ਵਿੱਚ ਬੈਠ ਕੇ ਗੱਲ ਕਰ ਸਕਦਾ। ਇਹ ਜਿਹੜੀ ਇੱਕ ਚੀਜ਼ ਹੈ। ਵੈਸੇ ਤੁਸੀਂ ਕੀ ਕਰ ਰਹੇ ਹੋ ਕਿ ਮੰਤਰੀ ਕਹਿੰਦਾ ਮੈਂ ਬਣਾ ਲਏ ਇੱਕ ਸੌ ਚੌਂਹਠ ਬੰਦੇ, ਪਿੰਡਾਂ ਦੇ ਬੰਦੇ, ਇੱਕ ਸੌ ਚੌਂਹਠ ਪਿੰਡਾਂ ਦੇ ਬੰਦੇ ਬਣਾ ਕੇ ਉਹੀ ਦੱਸੋ ਕੌਣ ਨੇ, ਜਾਂ ਉਹ ਥਰੂ ਐਮਐਲਏ ਹੀ ਲਿਆ ਰਹੇ ਹੋ, ਹਰੇਕ ਐਮਐਲਏ ਨੂੰ ਕਹਿੰਦੇ ਹੋ ਆਪਣੇ ਹਲਕੇ 'ਚ ਇੱਕ ਦੋ ਬੰਦੇ ਲਿਆਓ, ਹਰੇਕ ਪਿੰਡ 'ਚੋਂ ਇੱਕ ਦੋ ਬੰਦੇ ਲਿਆ ਸਾਡੇ ਨਾਲ ਇੱਥੇ ਮੀਟਿੰਗ ਕਰਾ ਦੇ। ਤਾਂ ਸੰਬੰਧਿਤ ਮੰਤਰੀ ਜਿਹੜੇ ਇਸ ਗੱਲ ਨੂੰ ਕਰ ਰਹੇ ਨੇ, ਬਹੁਤੀਆਂ ਤਾਂ ਜੇ ਜ਼ਮੀਨ ਲੁਧਿਆਣਾ ਦੀ ਹੈ ਨਾ, ਜ਼ਿਆਦਾ ਪਿੰਡ ਤਾਂ ਲੁਧਿਆਣੇ ਦੇ ਨੇ, ਉੱਥੇ ਜਾ ਕੇ ਇਕੱਠ ਸੱਦਣ ਆਮ ਆਦਮੀ ਪਾਰਟੀ ਵਾਲੇ ਕਨਵਿੰਸ ਕਰਾਉਣ ਉਹਨਾਂ ਨੂੰ ਕਿ ਹਾਂਜੀ ਜਿਹੜੇ ਲੀਡਰ ਆਪ ਚਲੇ ਜਾਣ, ਭਗਵੰਤ ਮਾਨ ਹੋਣੀ ਆਪ ਰੈਲੀਆਂ ਕਰਕੇ ਚਲੇ ਜਾਣ, ਇਹਨਾਂ ਕੋਲ ਤਾਂ ਸਰਕਾਰ ਹੈ, ਸਾਰਾ ਕੁਝ ਹੈ, ਉੱਥੇ ਜਾ ਕੇ ਬੋਲਣ, ਕੱਲਾ ਐ ਨਾ ਬੋਲਣ ਉਹਨਾਂ ਦੀ ਜ਼ਮੀਰ ਮਰ ਗਈ, ਇਹਨਾਂ ਦਾ ਆਹ ਹੋ ਗਿਆ, ਉਹਨਾਂ ਦਾ ਆਹ ਹੋ ਗਿਆ। ਤੁਸੀਂ ਪੁਆਇੰਟ ਵਾਈਜ਼ ਲੋਕਾਂ ਨੂੰ ਜਵਾਬ ਦਿਓ, ਜਵਾਬ ਦਿਓਗੇ ਉਹਨਾਂ ਦੀ ਸਹਿਮਤੀ ਹੋਏਗੀ ਤੇ ਉਹ ਮੰਨ ਲੈਣਗੇ, ਨਹੀਂ ਸਹਿਮਤੀ ਹੋਏਗੀ ਉਸ ਪੱਧਰ ਦੇ ਉੱਤੇ ਨਹੀਂ ਮੰਨਣਗੇ ਉਹ। ਇਸ ਲਈ ਹੁਣ ਖੈਰ ਔਖੀ ਪ੍ਰੀਖਿਆ ਜਿਹੜੇ ਐਮਐਲਏ ਤੇ ਪਾਰਟੀ ਦੇ ਕਾਰਕੁਨ ਨੇ ਉਹਨਾਂ ਵਾਸਤੇ, ਔਰ ਕਾਫੀ ਲੋਕ ਉਹ ਵੀ ਹੋਣਗੇ ਉਹਨਾਂ ਦੇ ਵਿੱਚ ਜਿਨ੍ਹਾਂ ਦੀਆਂ ਜ਼ਮੀਨਾਂ ਆਉਂਦੀਆਂ ਹੋਣਗੀਆਂ ਵਿੱਚ, ਇਹਨਾਂ ਦੇ ਵਰਕਰ ਵੀ ਤਾਂ ਹੋਣਗੇ, ਜੇ ਲੁਧਿਆਣੇ 'ਚ ਗੱਲ ਕਰਦੇ ਨੇ ਤਾਂ ਜਿਹੜੇ ਉਹ ਵੀ ਤਾਂ ਹੋਣਗੇ। ਉਹ ਕੀ ਕਹਿ ਰਹੇ ਨੇ, ਕੀ ਨਹੀਂ ਕਹਿ ਰਹੇ, ਉਦੋਂ ਬਾਅਦ ਦਾ ਸਵਾਲ ਹੈ। ਅਜੇ ਓਪਨਲੀ ਪਾਰਟੀ ਨੇ ਕੋਈ ਇੱਥੇ ਟ੍ਰੇਨਿੰਗ ਕੈਂਪ ਲਾ ਕੇ ਚਾਰ ਸੌ ਬੰਦਾ ਆਪਦਾ ਬੁਲਾ ਕੇ ਓਪਨ ਉਹਨਾਂ ਨਾਲ ਮੀਟਿੰਗਾਂ ਐ ਕੀਤੀਆਂ ਨੇ ਕਿ ਵੀ ਕੀ ਹੈ, ਤੁਸੀਂ ਸਵਾਲ ਕਰੋ ਸਾਡੇ ਤੇ, ਅਸੀਂ ਪਹਿਲਾਂ ਤੁਹਾਨੂੰ ਕਨਵਿੰਸ ਕਰਾਉਂਦੇ ਹਾਂ, ਜਵਾਬ ਦਿਓ। ਡਿਕਟੇਸ਼ਨ ਕਰਨੀ ਜਾਓ ਜਾਂ ਐਮਐਲਏ ਜੀ ਜਾਂ ਬਾਕੀ ਦੇ ਲੋਕ ਉਹਨਾਂ ਨਾਲ ਸਹਿਮਤੀ ਨਾਲ ਪਹਿਲਾਂ ਡਿਸਕਸ ਹੋਇਆ ਇਹ ਗੱਲ ਵੀ ਆਹ ਗੱਲ ਠੀਕ ਹੈ, ਆਪਾਂ ਐ ਕਰਨੀ ਹੈ। ਇਸ ਇਸ ਲਈ ਇਹ ਥੋੜਾ ਜਿਹਾ ਪ੍ਰੋਬਲਮ ਤਾਂ ਹੈਗੀ ਹੈ, ਪਰ ਲੋਕਾਂ ਦੇ ਵਿੱਚ ਜਾਣਾ ਮੁਸ਼ਕਲ ਕੰਮ ਹੋਇਆ ਪਿਆ। ਜਿਵੇਂ ਬੀਜੇਪੀ ਦਾ ਇੱਕ ਵਾਰ ਮੁਸ਼ਕਲ ਕੰਮ ਹੋ ਗਿਆ ਸੀ, ਉਹਦੇ ਪਿੱਛੇ ਤਾਂ ਝੰਡੇ ਲੈ ਕੇ ਜਦੋਂ ਲੋਕ ਸਵਾਲ ਪੁੱਛਣ ਲੱਗ ਗਏ ਸੀ। ਜੇ ਹੁਣ ਐਮਐਲਏ ਜਾਣਗੇ ਜਾਂ ਇਹਨਾਂ ਦੇ ਜਿਹੜੇ ਵਰਕਰ ਜਾਣਗੇ, ਪਿੰਡ ਦੇ ਬੰਦੇ ਉਹਦੇ ਆਲੇ ਦੁਆਲੇ ਹੋ ਕੇ ਉਹਨੂੰ ਸਵਾਲ ਜਵਾਬ ਕਰਨ ਲੱਗ ਗਏ ਇਕੱਠੇ, ਤੇ ਉਹ ਤਾਂ ਭੱਜਣਾ ਵੀ ਮੁਸ਼ਕਲ ਹੋ ਜਾਂਦਾ ਨਾ, ਫਿਰ ਤਾਂ ਤੁਹਾਨੂੰ ਬੈਠ ਕੇ ਗੱਲ ਕਰਨੀ ਪੈਂਦੀ ਹੈ। ਇਹ ਉਹਨਾਂ ਲਈ ਸੌਖਾ ਕੰਮ ਨਹੀਂ। ਹਾਂ, ਹੁਕਮ ਬੰਦੇ ਬੰਦੇ ਚਲੇ ਜਾਣ, ਕਿਤੇ ਚਲੇ ਜਾਣ, ਅਜੇ ਜਾਂਦੇ ਦਿਖਾਈ ਵੀ ਨਹੀਂ ਦੇ ਰਹੇ, ਫੀਲਡ 'ਚ ਨਹੀਂ ਦਿਖਾਈ ਦੇ ਰਹੇ ਫਿਲਹਾਲ।
ਸਰਦਾਰ ਹਮੀਰ ਸਿੰਘ ਜੀ, ਚਲੋ ਇਹ ਤਾਂ ਔਖਾ ਸਵਾਲ ਬਣਿਆ ਹੋਇਆ, ਔਖਾ ਸਵਾਲ ਤਾਂ ਧਨਖੜ ਦੇ ਅਸਤੀਫੇ ਵਾਲਾ ਵੀ ਬਣਿਆ ਹੋਇਆ, ਪਰ ਅਜੇ ਉਹ ਅਸਤੀਫਾ ਮਨਜ਼ੂਰ ਹੋਣ ਦਾ, ਅਸਤੀਫਾ ਦੇਣ ਦਾ ਕਾਰਨ ਸਪਸ਼ਟ ਨਹੀਂ ਹੋਇਆ ਕਿ ਅਗਲਾ ਸਵਾਲ ਸ਼ੁਰੂ ਹੋ ਗਿਆ ਜੀ ਕਿ ਹੁਣ ਅਗਲਾ ਉਪ ਰਾਸ਼ਟਰਪਤੀ ਕੌਣ। ਸੋ ਇਹਦੇ ਪਿੱਛੇ ਕਈ ਚਰਚਾਵਾਂ ਤੈਰਦੀਆਂ ਫਿਰ ਰਹੀਆਂ ਨੇ ਮੀਡੀਆ ਔਰ ਸਿਆਸੀ ਗਲਿਆਰਿਆਂ 'ਚ। ਕੀ ਹੈ ਇਹ ਸਾਰਾ ਪਹਿਲੂ ਅਸਤੀਫਾ ਦੇਣ ਤੋਂ ਮਨਜ਼ੂਰ ਹੋਣ ਤੱਕ?
ਕਿਉਂਕਿ ਨਾਰਮਲੀ ਜਿਹੜੇ ਲੋਕ ਜਾਣਦੇ ਨੇ ਓਵਰਆਲ ਪਾਰਲੀਮੈਂਟ ਦੇ ਹਲਕਿਆਂ 'ਚ ਵਿਚਰਦੇ ਨੇ ਜਾਂ ਵੱਖ-ਵੱਖ ਪੱਤਰਕਾਰ ਵੀ ਜਾਂ ਵੱਖ-ਵੱਖ ਲੋਕ, ਉਹ ਕਹਿੰਦੇ ਨੇ ਵੀ ਜਿਹੜੇ ਜਗਦੀਪ ਧਨਖੜ ਨੇ ਇਹ ਤਾਂ ਬਿਲਕੁਲ ਹੀ ਆਮ ਆਦਮੀ ਪਾਰਟੀ ਬੀਜੇਪੀ ਦੇ ਮੁਤਾਬਕ ਹੀ ਚੱਲਦੇ ਸੀ ਸਾਰੀਆਂ ਗੱਲਾਂ, ਇਹਨਾਂ 'ਚ ਤਾਂ ਕੋਈ ਇਹੋ ਜਿਹੀ ਰੈਜ਼ਿਸਟੈਂਸ ਹੈ ਹੀ ਨਹੀਂ ਸੀ, ਚਾਹੇ ਐਜ ਏ ਗਵਰਨਰ ਦੇ ਤੌਰ ਤੇ, ਚਾਹੇ ਐਜ ਏ ਉਪ ਰਾਸ਼ਟਰਪਤੀ ਦੇ ਤੌਰ ਤੇ, ਔਰ ਜਿੰਨੀਆਂ ਵੀ ਗੱਲਾਂ ਕਰਦੇ। ਹਾਂ, ਵਿੱਚ ਦੀ ਇੱਕ ਵਾਰ ਇਹਨਾਂ ਨੇ ਥੋੜਾ ਜਿਹਾ ਇਹ ਕਹਿਤਾ ਸੀ ਵੀ ਕਿਸਾਨ ਬੜਾ ਬੇਚੈਨ ਹੈ, ਬਾਕੀ ਚੱਲਾਂ, ਉਹ ਇੱਕ ਅਲੱਗ ਗੱਲ ਹੈ। ਹੁਣ ਜਿਹੜੀ ਗੱਲ ਇੱਕ ਜ਼ਿਆਦਾ ਨੋਟਿਸ 'ਚ ਆ ਰਹੀ ਹੈ ਜਾਂ ਜਿਹੜੀਆਂ ਗੱਲਾਂ ਕਰ ਰਹੇ ਨੇ, ਉਹ ਕਹਿੰਦੇ ਨੇ ਕਿ ਇਹਨਾਂ ਨੇ ਜਿਹੜਾ ਜਸਟਿਸ ਵਰਮਾ ਹੈ, ਯਸ਼ਵੰਤ ਵਰਮਾ, ਜਿਹਦੇ ਅੱਧ ਫੁੱਕੇ ਅੱਧ ਜਲੇ ਨੋਟ ਮਿਲੇ ਸੀਗੇ ਤੇ ਉਹਦੀ ਜਾਂਚ ਹੋਈ ਦਿੱਲੀ ਦੇ ਵਿੱਚ ਹਾਈ ਕੋਰਟ ਸੀਗਾ, ਉਹ ਇਲਾਹਾਬਾਦ ਹਾਈ ਕੋਰਟ ਭੇਜਤੇ ਸੀ ਬਾਅਦ ਚ ਉਹਨਾਂ ਨੂੰ, ਉਹ ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ ਸੀ, ਸੁਪਰੀਮ ਕੋਰਟ ਨੇ ਵੀ ਉਹ ਸੁਣਵਾਈ ਕੋਈ ਸਟੇ ਕੋਈ ਕੀਤੀ ਨਹੀਂ, ਅਜੇ ਲੰਮੀ ਡੇਟ ਪਾਤੀ। ਉਹਦੇ ਖਿਲਾਫ ਮਹਾਦੋਸ਼ ਦਾ ਮੁਕੱਦਮਾ ਚੱਲਣ ਦੀ ਇੱਕ ਪ੍ਰਕਿਰਿਆ ਸ਼ੁਰੂ ਹੋਈ ਹੈ, ਇੰਪੀਚਮੈਂਟ ਜਿਹਨੂੰ ਕਿਹਾ ਜਾਂਦਾ। ਤੇ ਮਹਾਦੋਸ਼ ਦੇ ਲਈ ਘੱਟੋ ਘੱਟ ਸੌ ਬੰਦਾ ਪਾਰਲੀਮੈਂਟ ਲੋਕ ਸਭਾ ਦਾ ਜਾਂ ਪੰਜਾਹ ਬੰਦੇ, ਪੰਜਾਹ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹ ਰਾਜ ਸਭਾ ਦੇ, ਉਹਨਾਂ ਦੇ ਦਸਤਖਤ ਹੋਣੇ ਹੁੰਦੇ ਨੇ। ਤੇ ਦਸਤਖਤ ਤਾਂ ਹੋ ਗਏ ਨੇ, ਇੱਕ ਪਾਸੇ ਇੱਕ ਸੌ ਚੌਂਹਠ ਕਹਿੰਦੇ ਨੇ, ਇੱਕ ਸੌ ਜਾਂ ਛੱਤੀ, ਜਾਂ ਇੱਕ ਪਾਸੇ ਇਕੱਲੇ ਚੌਂਹਠ ਜਿਹੜੇ ਦੂਜੇ ਪਾਸੇ।
ਉਹਦੇ ਚੋਂ ਇਹ ਹੁੰਦਾ ਹੈ ਜ਼ਰੂਰ ਟੈਕਨੀਕਲੀ ਜਿਹੜੀ ਗੱਲ ਹੈ ਕਿ ਜਿਹੜੇ ਹਾਊਸ ਦੇ ਵਿੱਚੋਂ ਮਤਾ ਪਹਿਲਾਂ ਪ੍ਰਵਾਨ ਕਰ ਲਿਆ ਜਾਂਦਾ, ਫਿਰ ਪਹਿਲਾਂ ਉੱਥੇ ਹੀ ਚਰਚਾ ਹੁੰਦੀ ਹੈ, ਮੇਨਲੀ ਉੱਥੋਂ ਇਹ ਚੀਜ਼ਾਂ ਸਟਾਰਟ ਹੋ ਜਾਂਦੀਆਂ ਨੇ ਸਾਰੀਆਂ ਜਿਸ ਲੈਵਲ ਤੇ ਹੋਣਗੀਆਂ। ਔਰ ਧਨਖੜ ਉਹਨਾਂ ਨੇ ਕਹਿੰਦੇ ਨੇ ਜਿਹੜਾ ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਵੱਲੋਂ ਮੇਨਲੀ ਸਟਾਰਟ ਕੀਤਾ ਗਿਆ ਇਹ ਮਤਾ ਸੀ, ਉਹਨੂੰ ਅਪਰੂਵ ਕਰ ਲਿਆ ਵੀ ਠੀਕ ਹੈ, ਚਰਚਾ ਤਾਂ ਹੋਣੀ ਓ ਹੈ। ਤਾਂ ਚਰਚਾ ਜਦੋਂ ਉਧਰੋਂ ਸਰਕਾਰ ਵੀ ਕਰ ਰਹੀ ਸੀ, ਉਹਦੇ ਐਮਪੀ ਵੀ ਕੁਝ ਕਰ ਰਹੇ ਸੀ, ਦਸਤਖਤ ਕੁਝ ਹੋਰ ਕਰ ਰਹੇ ਸੀ, ਉਸੇ ਟਾਈਮ ਤੋਂ ਕਹਿੰਦੇ ਨੇ ਕਿ ਕਾਫੀ ਜ਼ਿਆਦਾ ਸਰਕਾਰ ਨਾਰਾਜ਼ ਹੋ ਗਈ। ਉਹ ਰਾਜ ਸਭਾ 'ਚ ਪਹਿਲਾਂ ਨਹੀਂ ਸੀ ਕਰਨਾ ਚਾਹੁੰਦੀ, ਲੋਕ ਸਭਾ 'ਚ, ਕਿਉਂਕਿ ਲੋਕ ਸਭਾ 'ਚ ਨੰਬਰ ਵੀ ਉਹਨਾਂ ਦਾ ਕਾਫੀ ਹੈ, ਲੀਡਰ ਵੀ ਪ੍ਰੋਮੀਨੈਂਟ ਜ਼ਿਆਦਾ ਜੇ, ਤੇ ਇੱਧਰ ਰਾਜ ਸਭਾ ਵਾਲੇ ਦੇ ਵਿੱਚ ਥੋੜਾ ਜਿਹਾ ਲੀਡਰ ਵੱਡੇ ਕੱਦ ਦੇ ਕਾਫੀ ਵਿਰੋਧੀ ਧਿਰਾਂ ਦੇ ਵੀ ਜਿਹੜੇ ਉਸ ਪੱਧਰ ਦੇ ਉੱਤੇ ਨੇ। ਖੈਰ ਇਹ ਕਾਰਨ ਵੀ, ਇਹ ਕਾਰਨ ਤਾਂ ਹੁਣ ਜਿਹੜਾ ਸਾਹਮਣੇ ਜਿਸ ਲੈਵਲ ਤੇ ਆ ਰਿਹਾ ਉਹ ਹੈ। ਤੇ ਦੂਜੀ ਗੱਲ ਇਹ ਵੀ ਦਿੱਲੀ ਦੇ ਵਿੱਚ ਚਰਚਾ ਚੱਲਦੀ ਹੈ ਕਿ ਇਹ ਪੂਰੀ ਤਰ੍ਹਾਂ ਉਸ ਪ੍ਰੈਸ ਮੀਡੀਆ ਦੀ, ਉਹਨਾਂ ਪੱਤਰਕਾਰਾਂ ਦੀ ਵੀ ਅਸਫਲਤਾ ਹੈ ਪੂਰੀ ਤਰ੍ਹਾਂ, ਜਿਹੜੀ ਅਸਫਲਤਾ ਦੇ ਕਾ ਵੀ ਉਹਨਾਂ ਨੂੰ ਪਤਾ ਕਿਉਂ ਨਹੀਂ ਲੱਗਿਆ ਵੀ ਅਸਤੀਫਾ ਦੇਣਾ, ਕਿ ਤੁਰੰਤ ਵਾਲੀ ਗੱਲ ਹੋਈ। ਜਿਹੜੇ ਵਿਰੋਧੀ ਨੇ ਉਹ ਤਾਂ ਕਹਿੰਦੇ ਸਾਡੀ ਤਾਂ ਰੀਚ ਨਹੀਂ ਹੈ, ਸਾਨੂੰ ਤਾਂ ਚਲੋ ਸੱਤਾਧਾਰੀ ਧਿਰ ਨੇੜੇ ਲੱਗਣ ਨਹੀਂ ਦਿੰਦੀ, ਪਰ ਇਹ ਉਹਨਾਂ ਦੀ ਵੀ ਅਸਫਲਤਾ ਜਿਹੜੇ ਨੇੜੇ ਰੋਜ਼ ਜਾਂਦੇ ਨੇ, ਜੇ ਉਹਨਾਂ ਨੂੰ ਨਹੀਂ ਪਤਾ ਲੱਗਿਆ। ਜਿਹੜਾ ਜਿਵੇਂ ਆਪਾਂ ਅਨਮੋਲ ਗਗਨ ਮਾਨ ਦੀ ਗੱਲ ਕਰ ਲਈਏ, ਜੇ ਉਹਨੇ ਅਸਤੀਫਾ ਤਿੰਨ ਮਹੀਨੇ ਤੋਂ ਦਿੱਤਾ, ਜਿਹੜੇ ਰੋਜ਼ ਜਾਂਦੇ ਨੇ ਸਰਕਾਰੀ ਦਰਬਾਰੇ ਉਹਨਾਂ ਨੂੰ ਤਾਂ ਪਤਾ ਲੱਗਣਾ ਚਾਹੀਦਾ ਸੀ। ਤੇ ਇਹ ਚੀਜ਼ਾਂ ਦਾ ਫਰਕ ਪੈਂਦਾ। ਹੁਣ ਧਨਖੜ ਹੋਣੀ ਕੀ ਕਰਨਗੇ, ਇੱਕ ਗੱਲ ਕਲੀਅਰ ਹੋ ਗਈ, ਉਹਨਾਂ ਦਾ ਅਸਤੀਫਾ ਪ੍ਰਵਾਨ ਹੋ ਗਿਆ, ਸਰਕਾਰ ਦੀ ਨਾਰਾਜ਼ਗੀ ਦਿਖਾਈ ਦਿੰਦੀ ਹੈ ਵੀ ਐ ਨਹੀਂ ਹੋਇਆ, ਨਹੀਂ ਤਾਂ ਕਹਿ ਦਿੰਦੇ ਵੀ ਨਾ ਮਨਜ਼ੂਰ ਕਰਤਾ ਅਸਤੀਫਾ, ਚਲੋ ਰਹਿਣ ਦਿਓ ਤੁਸੀਂ ਜੋ ਵੀ ਚੀਜ਼ਾਂ ਹੁੰਦੀਆਂ ਨੇ। ਹੁਣ ਉਪ ਰਾਸ਼ਟਰਪਤੀ ਦੀ ਚੋਣ ਹੋਣੀ ਹੈ, ਇਹਦੇ 'ਚ ਵੀ ਦੋ ਟਾਈਪ ਦੀ ਗੱਲ ਹੋ ਰਹੀ ਹੈ। ਇੱਕ ਪਾਸੇ ਇਹ ਹੈ ਕਿ ਚੋਣ ਕਮਿਸ਼ਨ ਤਿਆਰੀ ਕਰ ਰਿਹਾ, ਦੂਜੇ ਪਾਸੇ ਇਹ ਹੈ ਲੋਕ ਕਹਿੰਦੇ ਵੀ ਜਿੰਨਾ ਚਿਰ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਇੰਨਾ ਚਿਰ ਕਿਹੜੀਆਂ-ਕਿਹੜੀਆਂ ਟੈਕਨੀਕਲ ਗੱਲਾਂ ਨੇ ਕਿ ਸ਼ਾਇਦ ਉਹ ਇੱਕੀ ਅਗਸਤ ਤੱਕ ਨਾ ਹੋਵੇ, ਮਤਲਬ ਚੁਣਿਆ ਜਾ ਸਕੇ। ਹੁਣ ਇੱਕ ਤਾਂ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਬਾਹਰ ਜਾ ਰਹੇ ਨੇ, ਅੱਜ ਹੀ ਸ਼ਾਇਦ ਬਰਤਾਨੀਆ ਜਾ ਰਹੇ ਨੇ, ਵੱਖ-ਵੱਖ ਥਾਵਾਂ ਤੇ ਰਹਿਣਗੇ, ਇਸੇ ਕਰਕੇ ਉਹ ਚਰਚਾ ਬਾਕੀ ਮੁੱਦਿਆਂ ਦੇ ਉੱਤੇ ਥੋੜੀ ਜਿਹੀ ਲੇਟ ਕੀਤੀ ਗਈ ਹੈ ਜਿਹੜੇ ਮੁੱਦਿਆਂ ਤੇ ਪਹਿਲਾਂ ਕਰਨੀ ਸੀ। ਤੇ ਵਾਈਸ ਪ੍ਰੈਜ਼ੀਡੈਂਟ ਕੌਣ ਆਉਂਦਾ ਹੈ, ਚੁਟਕਲੇਬਾਜ਼ੀ ਵੀ ਚੱਲਦੀ ਹੈ ਤੇ ਪਤਾ ਨਹੀਂ ਹੁਣ ਗੰਭੀਰਤਾ ਵੀ ਹੋਵੇ ਕੋਈ ਚੁਟਕਲੇਬਾਜ਼ੀ। ਔਰ ਜਿਹੜੇ ਕਹਿੰਦੇ ਸ਼ਸ਼ੀ ਥਰੂਰ ਪਾਰਟੀ ਤੋਂ ਪੁੱਛੇ ਬਿਨਾਂ ਆਪ ਹੀ ਡੈਲੀਗੇਸ਼ਨ ਦੇ ਮੁਖੀ ਬਣ ਗਏ ਸੀ, ਕਹਿੰਦੇ ਨੰਬਰ ਉਹਨਾਂ ਦਾ ਵੀ ਲੱਗ ਸਕਦਾ ਵੀ ਚਲੋ ਉਪ ਰਾਸ਼ਟਰਪਤੀ ਦੀ ਪੋਸਟ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਕੀਤਾ ਜਾਏ। ਹੁਣ ਪਤਾ ਨਹੀਂ ਕੀ ਹੋਏਗਾ। ਇਹ ਸਾਰੀਆਂ ਚਰਚਾਵਾਂ ਹੁੰਦੀਆਂ ਨੇ ਜਦੋਂ ਫਿਰ ਇੱਕ ਜਿਹੜਾ ਪੋਲੀਟੀਕਲ ਗੌਸਿਪ ਜਿਹਨੂੰ ਕਹਿੰਦੇ ਨੇ, ਜਦੋਂ ਉੱਥੇ ਲੱਗਦੇ ਨੇ, ਉੱਥੇ ਗੱਲ ਹੁੰਦੀ ਹੈ, ਜਿਹੜੇ ਵੀ ਪਾਰਟੀਆਂ ਨੂੰ ਦੇਖਦੇ ਹੁੰਦੇ ਨੇ ਬੰਦੇ ਜਾਂ ਪਾਰਟੀਆਂ ਦੇ ਨੇੜੇ ਰਹਿ ਕੇ ਰਿਪੋਰਟਿੰਗ ਕਰਦੇ ਨੇ, ਕਿਉਂਕਿ ਪਾਰਟੀਆਂ ਵੰਡੀਆਂ ਹੁੰਦੀਆਂ ਨੇ ਨਾਰਮਲੀ, ਤੇ ਉਹਨਾਂ ਦੇ ਜਿਹੜੇ ਚਰਚਾ ਹੁਣ ਤੱਕ ਨੈਸ਼ਨਲ ਮੀਡੀਆ ਜਾਂ ਆਲੇ ਦੁਆਲੇ ਚੱਲ ਰਹੀ ਹੈ, ਉਹ ਇਸ ਪੱਧਰ ਦੀ ਚੱਲ ਰਹੀ ਹੈ ਧਨਖੜ ਸਾਹਿਬ ਬਾਰੇ।
ਸਰਦਾਰ ਹਮੀਰ ਸਿੰਘ ਜੀ, ਚਰਚਾ ਤਾਂ ਬਿਹਾਰ ਦੀ ਜਿਹੜੀ ਵੋਟ ਸੁਧਾਈ ਦੀ ਹੈ ਉਹਦੀ ਵੀ ਖੂਬ ਹੈ, ਤੇ ਚੋਣ ਕਮਿਸ਼ਨ ਉਸ ਨੂੰ ਬਹੁਤ ਬਾਰ-ਬਾਰ ਇਸ ਗੱਲ ਨੂੰ ਮਤਲਬ ਕਿ ਕਰ ਰਿਹਾ ਕਿ ਬਹੁਤ ਦਰੁਸਤ ਹੈ ਜੀ, ਇਹਦੀ ਬਹੁਤ ਲੋੜ ਸੀ। ਉਹ ਕਹਿੰਦੇ ਕਿ ਬਈ ਜਿਹੜੀ ਬਿਹਾਰ ਦੀ ਵੋਟਰ ਸੂਚੀ ਦੀ ਮੁੜ ਸੁਧਾਈ ਹੈ ਇਹ ਤੇ ਤਾਂ ਕਾਰਵਾਈ ਜਾਇਜ਼ ਹੈ, ਪਰ ਜਿਹੜੇ ਸੁਪਰੀਮ ਕੋਰਟ ਕਹਿ ਰਹੀ ਸੀ ਕਿ ਵੀ ਘੱਟੋ ਘੱਟ ਵੋਟਰ ਕਾਰਡ, ਆਧਾਰ ਕਾਰਡ ਜਾਂ ਆਪਣੇ ਪੈਨ ਕਾਰਡ ਜਾਂ ਹੈ ਨਾ ਮਤਲਬ ਕਿ ਰਾਸ਼ਨ ਕਾਰਡ, ਇਹਨਾਂ ਨੂੰ ਤਾਂ ਕੁਝ ਮੰਨੋ ਤੁਸੀਂ। ਹੁਣ ਉਹ ਕਹਿੰਦੇ ਇਹ ਭਰੋਸੇਯੋਗ ਦਸਤਾਵੇਜ਼ ਨਹੀਂ ਹੈ। ਕਿ ਇਹਦੇ ਕੀ ਅਰਥ ਨੇ ਜੀ? ਮਤਲਬ ਫਿਰ ਇਹਦਾ ਅਸਰ ਕਿੱਥੇ ਤੱਕ ਜਾਣਾ? ਤੇ ਉਹ ਇਸ ਗੱਲ ਲਈ ਬਜਿੱਦ ਹੈ ਕਿ ਬਿਹਾਰ ਤੋਂ ਨਿਕਲ ਕੇ ਪੂਰੇ ਮੁਲਕ 'ਚ ਇਹ ਵੋਟ ਸੁਧਾਈ ਹੋਏਗੀ। ਕੀ ਇਹ ਵੋਟ ਸੁਧਾਈ ਉਹ ਹੈ ਜਾਂ ਇਹ ਸਰਕਾਰੀ ਏਜੰਡਾ ਕੋਈ ਪਾਲਿਆ ਜਾ ਰਿਹਾ?
ਅਸਲ 'ਚ ਤਾਂ ਪਹਿਲਾਂ ਬਿਹਾਰ ਦੀ ਗੱਲ ਸੀ, ਜਦੋਂ ਪਹਿਲਾਂ ਗੱਲ ਕਰ ਰਹੇ ਸੀ ਕਿ ਸਾਰੇ ਦੇਸ਼ ਤੇ ਲਾਗੂ ਹੋਏਗਾ, ਉਹ ਤਾਂ ਹੁਣੇ ਕਮਿਸ਼ਨ ਨੇ ਆਰਡਰ ਕਰਤਾ ਕਿ ਇਹ ਤੋਂ ਬਾਅਦ ਦੇਸ਼ 'ਚ ਅਸੀਂ ਕਰਾਂਗੇ ਇਹ ਸਾਰਾ ਪੈਟਰਨ। ਉਹ ਕਹਿੰਦੇ ਨੇ ਇੰਟੈਂਸਿਵ ਜਿਹੜੀ ਸੁਧਾਈ ਆ ਉਹ ਹੋਣੀ ਚਾਹੀਦੀ। ਵੈਸੇ ਤਾਂ ਜਿਹੜੀ ਵੋਟਰ ਸੂਚੀ ਦੀ ਸੁਧਾਈ ਹੈ ਉਹ ਹਰ ਪੰਜ ਸਾਲ ਬਾਅਦ ਲਗਾਤਾਰ ਹੁੰਦੀ ਰਹਿੰਦੀ ਹੈ। ਬੀ ਐਲ ਓ ਲਾਏ ਹੋਏ ਨੇ, ਕੋਈ ਮਰਗਤ ਵਾਲੇ ਨੇ ਉਹ ਕੱਟ ਗਏ ਤੇ ਜਿਹੜੇ ਨਵੇਂ ਬਣ ਗਏ ਉਹ ਤੋਂ ਨਵੇਂ ਵੋਟਰ ਬਣਾ ਲਏ, ਡਰਾਈਵ ਚਲਾਉਂਦੇ ਨੇ ਨਾਰਮਲੀ। ਇਹੋ ਜਿਹੇ ਉਹ ਬੰਦੇ ਵੀ ਰੱਖੇ ਨੇ ਕਲਾਕਾਰ ਟਾਈਪ ਜਿਹੜੇ ਮਤਲਬ ਲੋਕਾਂ ਨੂੰ ਸੱਦਾ ਦਿੰਦੇ ਰਹਿਣ, ਯੰਗ ਵੋਟਰ ਬਣਾਓ, ਫਲਾਨਾ ਕਰੋ, ਜੋ ਉਹ ਇਹ ਚੀਜ਼ਾਂ ਤਾਂ ਚੱਲਦੀਆਂ ਨੇ ਨਾਰਮਲ। ਪਰ ਜਿਹੜੀ ਇਹ ਇੰਟੈਂਸਿਵ ਸੁਧਾਈ ਦਾ ਸਵਾਲ ਹੈ, ਇਹਦੇ ਨਾਲ ਜਿਹੜੇ ਡਾਕੂਮੈਂਟ ਲਾਏ ਨੇ ਉਹ ਪ੍ਰੋਬਲਮ ਖੜੀ ਕਰਦੇ ਨੇ। ਬਾਕੀ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੁੰਦਾ ਇਹਦੇ ਤੇ। ਇੱਕ ਤਾਂ ਇਤਰਾਜ਼ ਖੈਰ ਇਹ ਹੈਗਾ ਹੀ ਸੀ ਕਿ ਜੇ ਇੰਟੈਂਸਿਵ ਜਿਹੜੀ ਸੁਧਾਈ ਕਰਨੀ ਹੈ ਗਹਿਰਾਈ ਚ ਟੋਟਲ, ਫਿਰ ਇਹ ਮਹੀਨੇ ਚ ਨਹੀਂ ਹੁੰਦੀ। ਪਹਿਲਾਂ ਜਿੰਨੇ ਵਾਰ ਹੋਈ ਆ ਉਹ ਸਾਲ ਸਾਲ ਛੇ ਛੇ ਮਹੀਨੇ ਹੌਲੀ ਹੌਲੀ ਟਾਈਮ ਲੱਗਦਾ ਹੈ ਬਾਕੀ ਦੀਆਂ ਚੀਜ਼ਾਂ ਨੂੰ। ਇੱਕ ਤਾਂ ਉਹ ਗੱਲ ਸੀ। ਦੂਜੀ ਗੱਲ ਇਹ ਸੀ, ਜਿਹੜਾ ਤੁਸੀਂ ਮਾਂ ਬਾਪਾਂ ਤੋਂ ਸ਼ੁਰੂ ਕਰਦੇ ਹੋ, ਫਲਾਣੇ ਦੇ ਮਾਂ ਬਾਪ ਦਾ ਵੀ ਦਿਓ ਜੀ ਬਰਥ ਪਲੇਸ ਦਾ ਸਰਟੀਫਿਕੇਟ ਤੇ ਕਿੱਥੇ ਹੋਇਆ ਸੀ ਜਨਮ ਸਰਟੀਫਿਕੇਟ, ਤੇ ਉਦੋਂ ਬਾਅਦ ਦੋ ਮਾਂ ਬਾਪ ਦੋਨਾਂ ਦਾ ਚਾਹੁੰਦੇ ਹੋ ਤੁਸੀਂ, ਤੇ ਫਿਰ ਜਾ ਕੇ ਤੁਸੀਂ ਵੋਟਰ ਦਾ ਆਪਦਾ ਚਾਹੁੰਦੇ ਹੋ ਕਿ ਤੇਰੇ ਕੋਲ ਵੀ ਆਹ ਡਾਕੂਮੈਂਟ ਚਾਹੀਦੇ ਨੇ। ਉਹ ਕਾਫੀ ਪ੍ਰੋਬਲਮੈਟਿਕ ਹੈ ਮਤਲਬ ਜਿਹੜੀ ਜਾ ਰਹੀ ਹੈ ਸੋਸਾਇਟੀ 'ਚ। ਹੁਣ ਜਦੋਂ ਇਹ ਆ ਗਿਆ, ਇਹਨਾਂ ਨੇ ਕਿਹਾ ਜੋ ਕਹਿੰਦੇ ਵੀ ਪੰਜਾਹ ਤਰਵੰਜਾ ਲੱਖ ਬਾਹਰ ਰਹਿ ਗਿਆ ਜਿਹੜਾ ਵੋਟਰ ਨਹੀਂ ਬਣ ਪਾਇਆ। ਹੁਣ ਜੇ ਇਹਨਾਂ ਦੀ ਹੁਣ ਦੀ ਸੁਧਾਈ ਮੁਤਾਬਕ ਜਿਹੜਾ ਬਿਹਾਰ ਦਾ ਉਹਨਾਂ ਦਾ ਡਾਟਾ ਆ ਰਿਹਾ, ਵੱਧ ਰਹਿ ਗਏ ਘੱਟ ਰਹਿ ਗਏ ਉਹ ਪਤਾ ਨਹੀਂ ਹੈ, ਫਿਗਰ ਇਹ ਆ ਰਹੀ। ਹੁਣ ਤੇਈ ਤੇਈ ਤਰਵੰਜਾ ਲੱਖ ਜਿਹੜਾ ਕਾਫੀ ਵੋਟਰ ਹੁੰਦਾ ਹੈ, ਜੇ ਉਹ ਕਿਵੇਂ ਰਹਿ ਗਿਆ ਉਹਦੇ ਚ। ਵੱਡੀ ਗੱਲ ਇਹ ਚੱਲ ਰਹੀ ਹੈ ਕਿ ਹੁਣ ਕਮਿਸ਼ਨ ਨੇ ਇੱਕ ਤਾਂ ਇਹ ਕਿਹਾ ਕਿ ਜਿਹੜਾ ਵੋਟਰ ਨਹੀਂ ਬਣਦਾ, ਸਾਡਾ ਕੋਈ ਰੌਲਾ ਨਹੀਂ ਹੈ ਨਾਗਰਿਕਤਾ ਨਾਲ। ਜਿਹੜਾ ਇੱਕ ਅਸਲ ਦੇ ਵਿੱਚ ਬਹੁਤ ਸਾਰੀਆਂ ਪਟੀਸ਼ਨਾਂ ਸੁਪਰੀਮ ਕੋਰਟ ਚ ਗਈਆਂ ਨੇ।
ਉਹ ਇਹਨਾਂ ਗੱਲਾਂ ਦੇ ਆਧਾਰ ਤੇ ਵੀ ਗਈਆਂ ਨੇ। ਕੁਝ ਤਾਂ ਇਹ ਗਈਆਂ ਨੇ ਕਿ ਸਮਾਂ ਘੱਟ ਹੈ, ਬਾਕੀ ਚੀਜ਼ਾਂ ਨੇ, ਕੁਝ ਇਸ ਤੇ ਗਈਆਂ ਨੇ ਕਿ ਚੋਣ ਕਮਿਸ਼ਨ ਨੂੰ ਕਿਸੇ ਦੀ ਨਾਗਰਿਕਤਾ ਸਾਬਤ ਕਰਨਾ ਜਾਂ ਰੱਦ ਕਰਨ ਦਾ ਕਿੱਥੋਂ ਅਧਿਕਾਰ ਮਿਲ ਗਿਆ, ਤੇ ਉਹ ਵੋਟਾਂ ਦਾ ਰੈਫਰੀ ਹੈ, ਉਹਦੇ ਕੋਲ ਵੋਟ ਦਾ ਦਾਇਰਾ ਹੈ। ਤੇ ਇਹ ਜਿਹੜਾ ਐਨ ਆਰ ਸੀ ਹੈ ਇੱਕ ਲੈਵਲ ਦੇ ਉੱਤੇ, ਨੈਸ਼ਨਲ ਜਿਹੜਾ ਰਜਿਸਟਰ ਹੈ ਇਹਦਾ ਨਾਗਰਿਕਤਾ ਦਾ, ਉਹ ਉਹਦੇ ਵਰਗੀ ਗੱਲ ਹੈ ਕਿ ਤੁਸੀਂ ਉਧਰ ਦੀ ਨਹੀਂ ਜਾ ਰਹੇ ਤਾਂ ਇੱਧਰ ਦੀ ਜਾ ਕੇ ਬੰਦੇ ਕੱਢੋ ਜਾਂ ਕਿਸੇ ਨਾ ਕਿਸੇ ਟਾਈਪ ਦੀ ਨਾਗਰਿਕਤਾ। ਤੇ ਉਹਦੇ ਵਿੱਚ ਸੁਪਰੀਮ ਕੋਰਟ ਨੇ ਜਦੋਂ ਗਏ ਸੀ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਨੇ ਸਟੇ ਨਹੀਂ ਦਿੱਤੀ, ਲੰਮੀ ਡੇਟ ਪਾਤੀ, ਨਾਲ ਸਲਾਹ ਦੇਤੀ। ਸਲਾਹ ਇਹ ਦੇਤੀ ਸੀਗੀ ਕਿ ਤੁਸੀਂ ਆਹ ਤਿੰਨ ਚੀਜ਼ਾਂ ਵੀ ਮੰਨ ਲਓ, ਆਧਾਰ ਮੰਨ ਲਓ, ਰਾਸ਼ਨ ਕਾਰਡ ਮੰਨ ਲਓ, ਵੋਟਰ ਜਿਹੜਾ ਫੋਟੋ ਕਾਰਡ ਹੈ, I card ਹੈ, ਉਹ ਮੰਨ ਲਓ। ਤੇ ਇਹਨਾਂ ਨੇ ਕਹਿਤਾ ਦੇਖ ਲਾਂਗੇ ਅਸੀਂ, ਪਹਿਲਾਂ ਹੀ ਚਰਚਾ ਕਰਦੇ ਹਾਂ। ਹੁਣ ਕਹਿਤਾ ਨਹੀਂ, ਇਹ ਪੁਖਤਾ ਨਹੀਂ ਹੈ। ਹੁਣ ਇੱਕ ਦਲੀਲ ਤਾਂ ਇਹ ਹੈ, ਸਾਰੇ ਲੋਕਾਂ ਦੇ ਗਲ ਗੂਠਾ ਦੇ ਕੇ ਗਵਰਨਮੈਂਟ ਆਫ ਇੰਡੀਆ ਨੇ ਆਧਾਰ ਬਣਵਾਇਆ ਕਿ ਆਧਾਰ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ, ਹਰ ਜਗ੍ਹਾ ਆਧਾਰ ਮੰਨਿਆ ਜਾ ਰਿਹਾ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਹਾਲਾਂਕਿ ਜਿਹੜੀਆਂ ਜੱਜਮੈਂਟਾਂ ਸੀ, ਜੱਜਮੈਂਟ 'ਚ ਇਹ ਕਿਹਾ ਗਿਆ ਕਿ ਪ੍ਰਾਈਵੇਸੀ ਦੇ ਤੇ ਹਮਲਾ ਹੈ, ਬੈਂਕ ਵਾਲੇ ਆਧਾਰ ਕਾਰਡ ਨਹੀਂ ਮੰਗ ਸਕਦੇ, ਬੈਂਕ 'ਚ ਜੇ ਖਾਤਾ ਖੁਲਾਉਣਾ ਜਾਂ ਕੁਝ ਕਰਨਾ, ਕੁਝ ਕੁਝ ਇਹੋ ਜਿਹੀਆਂ ਚੀਜ਼ਾਂ ਟਾਲੀਆਂ ਗਈਆਂ ਸੀ। ਪਰ ਕੀ ਪ੍ਰੈਕਟੀਕਲੀ ਇਹ ਹੁੰਦਾ? ਪ੍ਰੈਕਟੀਕਲੀ ਤਾਂ ਤੁਸੀਂ ਜੇ ਬਾਈ ਏਅਰ ਜਾਣਾ ਜਾਂ ਰੇਲ ਦੇ ਸਫ਼ਰ ਤੇ ਜਾਣਾ ਹੈ ਜਾਂ ਕੁਝ ਵੀ ਕਰਨਾ ਹੈ, ਉਹ ਵੀ ਆਧਾਰ ਤੋਂ ਬਿਨਾਂ ਨਹੀਂ ਤੁਹਾਨੂੰ ਕੁਝ ਹੁੰਦਾ। ਤੁਸੀਂ ਮੋਬਾਈਲ ਹੀ ਖਰੀਦਣਾ ਜਿਹਦੇ 'ਚ ਆਧਾਰ ਦਿਖਾਓਗੇ, ਉਹ ਵੀ ਆਧਾਰ ਦਾ ਨਾਲ ਕਾਪੀ ਮੰਗਦਾ, ਭਾਈ ਆ ਲਾਓ ਨਾਲ ਇਹਦੀ ਫੋਟੋ ਕਾਪੀ। ਤੇ ਜੇ ਇਹ ਡਾਕੂਮੈਂਟ ਨਹੀਂ ਹੈ ਹੁਣ ਤੁਹਾਡੇ ਕੋਲ, ਇਹ ਸਹੀ ਨਹੀਂ ਹੈ, ਤਾਂ ਫਿਰ ਗਵਰਨਮੈਂਟ ਆਫ ਇੰਡੀਆ ਨੂੰ ਮੰਨਣਾ ਚਾਹੀਦਾ ਕਿ ਇਹ ਜੇ ਸਹੀ ਨਹੀਂ ਹੈ ਪਛਾਣ ਦੀ ਗੱਲ, ਤਾਂ ਤੁਸੀਂ ਲੋਕਾਂ ਨੂੰ ਤੰਗ ਕਿਉਂ ਕਰ ਰਹੇ ਹੋ ਇਹਨਾਂ ਮਾਮਲਿਆਂ ਦੇ ਵਿੱਚ ਵੀ ਇਹ ਜ਼ਰੂਰ ਲਾਓ ਜਾਂ ਬਾਕੀ ਦੀਆਂ ਚੀਜ਼ਾਂ।
ਹੂੰ
ਫਿਰ ਦੂਜੀ ਗੱਲ, ਤੁਸੀਂ voter I card photo card ਦਿੱਤਾ ਹੈ, ਜਿਹੜਾ ਫੋਟੋ ਕਾਰਡ ਹੈ ਤੁਹਾਡੇ ਬੀਐਲਓ ਲੈਵਲ ਤੇ ਦਿੱਤਾ, ਇਲੈਕਸ਼ਨ ਕਮਿਸ਼ਨ ਦੀ ਸੁਪਰਵਾਈਜ਼ਨ ਵਿੱਚ ਹੀ ਦਿੱਤਾ। ਜੇ ਉਹ ਵੀ ਨਹੀਂ ਹੈ ਮਤਲਬ ਆਥੈਂਟਿਕ, ਫਿਰ ਤੁਸੀਂ ਇਹ ਕਿਉਂ ਵੰਡੇ, ਕਿੱਥੇ ਕਿੰਨੇ ਜਾਲੀ ਵੰਡੇ, ਕਿੰਨੇ ਗੱਲ ਬਾਕੀ ਦੀਆਂ ਹੋਈਆਂ, ਤੁਹਾਡੇ ਵੀ ਅਫਸਰਾਂ ਤੇ ਤੇ ਹੇਠਲੇ ਬੰਦਿਆਂ ਤੇ ਕਾਰਵਾਈ ਹੋਣੀ ਚਾਹੀਦੀ,
ਫਿਰ ਤਾਂ ਜ਼ਿੰਮੇਵਾਰੀ ਵੀ ਤੁਹਾਡੀ ਹੈ, ਉਹ ਤਾਂ ਤੁਹਾਡਾ ਡਿਪਾਰਟਮੈਂਟ ਦਾ ਕੰਮ ਹੈ ਜ਼ਿੰਮੇਵਾਰੀ।
ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ ਜ਼ਿੰਮੇਵਾਰੀ।
ਹੂੰ ਹੂੰ
ਤੇ ਹੁਣ ਤਾਂ ਕਮਾਲ ਹੀ ਕਰਤੀ ਉਹਨੇ ਜਮੇ। ਇੱਕ ਗੱਲ ਹੋਰ ਕਹਿਤੀ, ਉਹ ਕਹਿੰਦੇ ਕੀ ਹੋ ਗਿਆ ਜੇ ਵੋਟਰ ਨਹੀਂ ਹੈ ਤਾਂ ਇਹਦੇ ਨਾਲ ਇਹ ਤਾਂ ਨਹੀਂ ਹੈ ਵੀ ਉਹ ਨਾਗਰਿਕ ਵੀ ਨਹੀਂ ਰਹੂਗਾ। ਹੁਣ ਤੁਸੀਂ ਦੇਖੋ, ਬੁਨਿਆਦੀ ਤੌਰ ਤੇ ਬੰਦਾ ਕਹਿੰਦਾ ਮੈਂ ਇਸ ਦੇਸ਼ ਦਾ ਨਾਗਰਿਕ ਹਾਂ, ਨਾਗਰਿਕ ਹੋਣ ਕਰਕੇ ਮੇਰੇ ਹੱਕ ਨੇ, ਉਸੇ ਚ ਹੱਕ ਮੇਰਾ ਵੋਟ ਪਾਉਣ ਦਾ ਵੀ ਹੈ ਤੇ ਖੜੇ ਹੋਣ ਦਾ ਵੀ ਹੈ।
ਵੋਟ ਦਾ ਹੂੰ
ਜਿਹਦੀ ਵੋਟ ਨਹੀਂ ਹੈ, ਨਾ ਕੇਵਲ ਉਹਦਾ ਹੱਕ ਵੋਟ ਪਾਉਣ ਦਾ ਗਿਆ, ਜੇ ਉੱਥੇ ਚੋਣ ਲੜਨਾ ਚਾਹੁੰਦਾ ਪੰਚ ਦੀ, ਸਰਪੰਚ ਦੀ, ਐਮਸੀ ਦੀ, ਬਾਕੀ ਹੋਰਾਂ ਦੀ, ਤਾਂ ਬਾਕੀ ਸਾਰੇ ਹੱਕ ਗਏ ਉਹਦੇ ਟੋਟਲੀ।
ਹੂੰ
ਇਕੱਲਾ ਇੱਕ ਹੱਕ ਥੋੜੀ ਜਾਂਦਾ, ਉਹ ਸਾਰੇ ਹੱਕ ਜਾਂਦੇ ਨੇ। ਤੇ ਕੱਲ ਨੂੰ ਉਹਨੂੰ ਕਹਿਣਗੇ ਜਦ ਤੇਰੀ ਵੋਟ ਨਹੀਂ ਹੈ ਤੂੰ ਨਾਗਰਿਕ ਕਿਵੇਂ ਹੈ? ਫਿਰ ਉਹ ਅਗਲਾ ਸਾਬਤ ਕਰੂਗਾ ਮੈਂ ਨਾਗਰਿਕ ਕਿਵੇਂ ਆ। ਉਹਦੇ ਲਈ ਕਿਹੜਾ ਦਸਤਾਵੇਜ਼ ਲਿਆਊਗਾ ਕਿ ਤੂੰ ਨਾਗਰਿਕ ਹੈਗਾ? ਤੁਸੀਂ ਇਸੇ ਕਰਕੇ ਉਹਨੂੰ ਕਾਗਜ਼ਾਂ ਕਰਕੇ ਹੀ ਉਹਨੂੰ ਰੱਦ ਕਰ ਰਹੇ ਹੋ ਨਾ ਕਿ ਉਹਦੇ ਕੋਲ ਬਰਥ ਪਲੇਸ ਨਹੀਂ ਸਾਬਤ ਹੋਇਆ ਆਪਣੇ ਮਾਂ-ਬਾਪ ਦਾ, ਉਹਦੇ ਕੋਲ ਆਪਣੇ ਡਾਕੂਮੈਂਟ ਤੁਹਾਡੇ ਜੋਗੇ ਜਿਹੜੇ ਚਾਹੀਦੇ ਸੀ ਉਹ ਨਹੀਂ ਹੋਏ, ਤਾਂ ਫਿਰ ਉਹ ਬਰਥ ਪਲੇਸ ਜਿਹੜੇ ਬਾਕੀ ਦੇ ਨਾਗਰਿਕਤਾ ਵਾਲੇ ਡਾਕੂਮੈਂਟ ਨੇ ਉਹ ਕਿੱਥੋਂ ਲਿਆਊਗਾ? ਕਹਿਣੀ ਦੇ ਤੌਰ ਤੇ ਇਹ ਇੱਕ ਬਹੁਤ ਹਾਸੋਹੀਣਾ ਲੌਜਿਕ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜੇ ਵੋਟਰ ਨਹੀਂ ਹੋਇਆ ਤਾਂ ਕੀ ਹੋ ਗਿਆ, ਤੁਸੀਂ ਨਾਗਰਿਕਤਾ, ਸਾਡਾ ਨਾਗਰਿਕਤਾ ਨਾਲ ਕੋਈ ਲਾਗਾ ਦੇਗਾ ਨਹੀਂ ਹੈ। ਤੇ ਪਹਿਲੇ ਹੱਕ, ਬਲਕਿ ਕਈ ਵਾਰ ਇਹ ਤਾਂ ਕਿਹਾ ਜਾਂਦਾ ਹੁੰਦਾ ਤੁਸੀਂ ਨਾਗਰਿਕ ਹੈਗੇ ਹੋ ਜਾਂ ਨਹੀਂ, ਫਿਰ ਵੀ ਵੋਟ ਦਾ ਹੱਕ ਤੁਹਾਨੂੰ ਮਿਲਣਾ ਜਾਂ ਨਹੀਂ। ਜਿਵੇਂ ਅੱਜ ਕੱਲ੍ਹ ਇੱਕ ਟ੍ਰੈਂਡ ਚੱਲਦਾ ਕਿ ਆਪਾਂ ਜਿਹੜੇ ਐਨ ਆਰ ਆਈਜ਼ ਨੇ ਉਹਨਾਂ ਨੂੰ ਡਬਲ VOTING ਦਾ ਰਾਈਟ, ਉਹ ਆਪਣੇ ਵੀ ਉੱਥੇ ਪਾਉਂਦੇ ਹੋਣ ਪਾਉਣ ਤੇ ਇੱਥੇ ਵੀ ਦੇ ਦਈਏ, ਕਿਉਂਕਿ ਸਾਡੇ ਇੱਥੇ ਦੇ ਜੰਪਲ ਵੀ ਨੇ ਤੇ ਬਾਕੀ ਵੀ ਨੇ। ਤਾਂ ਉਸ ਲਿਹਾਜ਼ ਨਾਲ ਤਾਂ ਇੱਕ ਪਾਸੇ ਤਾਂ ਅਸੀਂ ਉਧਰ ਨੂੰ ਚੱਲ ਰਹੇ ਹਾਂ ਕਿ ਉਹ ਭਾਰਤ ਜੰਮੇ ਪਲੇ ਬਾਕੀ ਦੇ ਨੇ, ਦੂਜੇ ਪਾਸੇ ਅਸੀਂ ਇਹ ਚੱਲ ਰਿਹਾ ਵੀ ਲੱਖਾਂ ਕਰੋੜਾਂ ਬੰਦਾ ਦੇਸ਼ ਚੋਂ ਅਸੀਂ ਇਸ ਕਰਕੇ ਕੱਢ ਦਾਂਗੇ ਕਿ ਉਹਨਾਂ ਤੋਂ ਉਹਨਾਂ ਤੋਂ ਦਸਤਾਵੇਜ਼ ਨਹੀਂ ਦਰਸਾਏ ਗਏ ਜਾਂ ਬਾਕੀ ਦੀਆਂ ਚੀਜ਼ਾਂ ਨੇ। ਔਰ ਸਾਡੇ ਦੇਸ਼ ਦੇ ਵਿੱਚ ਇਹੀ ਗੱਲ ਚੱਲਦੀ ਹੈ ਕਿ ਬਹੁਤ ਸਾਰੇ ਕੋਈ ਵੀ ਸਕੀਮ ਲਾਗੂ ਕਰ ਦੋ, ਉਹ 'ਚ ਹਮੇਸ਼ਾ ਮਾਰਿਆ ਗਰੀਬ ਬੰਦਾ ਜਿਹੜਾ ਹਾਸ਼ੀਏ ਤੇ ਉਹੀ ਜਾਂਦਾ। ਆਪਾਂ ਦੇਖਦੇ ਨਾ ਵੀ ਕਾਰਾਂ ਵਾਲਿਆਂ ਦਾ ਤਾਂ ਪੈਨਸ਼ਨ ਵੀ ਲੱਗ ਜਾਂਦੀ ਹੈ, ਕਾਰਾਂ ਵਾਲਿਆਂ ਦਾ ਆਟਾ ਦਾਲ ਦਾ ਕਾਰਡ ਵੀ ਬਣ ਜਾਂਦਾ, ਉਹਦੇ ਸਭ ਬਣ ਜਾਂਦੇ ਨੇ, ਉਹਦਾ ਤਾਂ ਪ੍ਰਭਾਵ ਹੁੰਦਾ ਇੱਕ ਲੈਵਲ ਦੇ ਜਿਹੜੇ ਵੱਡੇ ਕੋਠੀਆਂ ਵਾਲੇ ਨੇ ਜਾਂ ਕਾਰਾਂ ਵਾਲੇ ਜਾਂ ਬਾਕੀ ਉਸ ਲੈਵਲ ਦੇ ਉੱਤੇ। ਤੇ ਕਾਰ ਤਾਂ ਛੋਟੀ ਛੱਡੋ, ਇੱਕ ਤਾਂ ਆਪਣੇ ਛਵੇ ਬੀ ਐਮ ਡਬਲਯੂ ਚ ਲੈਣ ਆਇਆ ਸੀਗਾ ਆਪਣਾ ਜਿਹੜਾ ਕਣਕ, ਤੇ ਉਹਨਾਂ ਦਾ ਤਾਂ ਉਹਨਾਂ ਦਾ ਲਾਸ ਨਹੀਂ ਹੁੰਦਾ ਕਦੇ ਵੀ ਤਕੜੇ ਬੰਦਿਆਂ ਦਾ।
ਕਣਕ, ਹਾਂ ਹਾਂ
ਉਹਦੇ ਕੋਲ ਉਹ ਡਾਕੂਮੈਂਟ ਸਾਂਭਣ ਲਈ ਵੀ ਬੰਦੇ ਰੱਖੇ ਹੁੰਦੇ ਨੇ, ਕਿਸੇ ਦੇ ਕੋਲ ਸੀਏ ਰੱਖਿਆ ਹੋਇਆ, ਕਿਸੇ ਦਾ ਕੋਈ ਰੱਖਿਆ, ਕਿਸੇ ਦਾ ਕੋਈ। ਮਾਰਿਆ ਸਧਾਰਨ ਬੰਦਾ ਜਾਂਦਾ ਜਿਹਦੇ ਕੋਲੋਂ ਇੱਕ ਅੱਧਾ ਡਾਕੂਮੈਂਟ ਬੜਾ ਮੁਸ਼ਕਲ ਨਾਲ ਬਣਦਾ। ਤੁਸੀਂ ਆਧਾਰ ਕਿਹਾ ਸੀ ਉਹਨੇ ਉਹ ਬਣਾ ਲਿਆ, ਕਿੰਨੇ ਸਾਲਾਂ 'ਚ ਕਦੇ ਚਲੋ ਵੋਟਰ I card ਬਣਾ ਲਿਆ ਸੀਗਾ ਤੇ ਰਾਸ਼ਨ ਕਾਰਡ ਬਣਾ ਲਿਆ ਰੁੜ ਕੁੜ ਕੇ ਵੀ ਚਲੋ ਭਾਈ ਜੇ ਬਾਕੀ ਦੀਆਂ ਗੱਲਾਂ ਨੇ ਤਾਂ ਰਾਸ਼ਨ ਕਾਰਡ ਸਹੀ, ਉਹ ਵੀ ਕਿਸੇ ਨੇ ਕਹਿਤਾ ਵੀ ਚਲੋ ਰਾਸ਼ਨ ਤਾਂ ਜ਼ਰੂਰਤ ਹੈ ਇਹ ਤਾਂ ਬਣਾ ਦਿਓ। ਇਹੋ ਜਿਹੇ ਤਾਂ ਸ਼ਨਾਖਤਾਂ ਉਹਦੇ ਕੋਲ ਚਲੋ ਹੁੰਦੀਆਂ ਨੇ, ਇਹ ਤੁਸੀਂ ਮੰਨ ਨਹੀਂ ਰਹੇ। ਤਾਂ ਉਹਨੂੰ ਐਜ ਏ ਸਿਟੀਜ਼ਨ ਨਾ ਮੰਨਣ ਦਾ ਤੁਹਾਡਾ ਇੱਕ ਸਾਜ਼ਿਸ਼ ਹੀ ਕਹੂੰਗਾ ਮੈਂ ਤਾਂ, ਇਹ ਤੋਂ ਬਿਨਾਂ ਕੋਈ ਗੱਲ ਨਹੀਂ ਹੈ ਇਹ। ਜਾਂ ਉਹ ਦਲੀਲ ਦੇਵੇ ਫਿਰ ਕਿਉਂ ਨਹੀਂ ਉਹ ਵੋਟਰ ਉਸ ਲੈਵਲ ਦੇ। ਜਾਂ ਤੁਸੀਂ ਜਦੋਂ ਹੁਣ ਇਹ ਅਜੇ ਪਛੂੜੀ ਬਿਹਾਰ ਚ ਹੈ, ਆਪੋਜੀਸ਼ਨ ਨੇ ਕੱਲ ਪਾਰਲੀਮੈਂਟ ਦੇ ਵਿੱਚ ਇਹਦੇ ਤੇ ਹੀ ਰੌਲਾ ਪਾਇਆ ਕਿ ਸੰਧੂਰ ਤਾਂ ਠੀਕ ਹੈ, ਇਹਦੇ ਤੇ ਗੱਲ ਕਰਾਓ, ਇਹ ਬਹੁਤ ਬੜਾ ਮਾਮਲਾ ਹੈ, ਇਹਦੇ ਤੇ ਚਰਚਾ ਕਰਾਓ, ਟਾਈਮ ਰੱਖੋ। ਟਾਈਮ ਨਹੀਂ ਰੱਖਿਆ ਜਾ ਰਿਹਾ। ਕੱਲ ਸੈਸ਼ਨ ਫੇਰ ਨਹੀਂ ਚੱਲਿਆ, ਉਹਨਾਂ ਨੇ ਨਾਅਰੇਬਾਜ਼ੀ ਅੰਦਰ ਵੀ ਕੀਤੀ ਬਾਹਰ ਵੀ ਕੀਤੀ ਕਿ ਜੇ ਗਵਰਨਮੈਂਟ ਤੋਂ ਕਹੇ ਬਿਨਾਂ ਤਾਂ ਇਲੈਕਸ਼ਨ ਕਮਿਸ਼ਨ ਨਹੀਂ ਕਰ ਰਿਹਾ, ਕਿਉਂਕਿ ਇਲੈਕਸ਼ਨ ਕਮਿਸ਼ਨ ਜਿਹੜੇ ਅਪਾਇੰਟਮੈਂਟ ਨੇ ਹੁਣ ਸਿੱਧੀਆਂ ਗਵਰਨਮੈਂਟ ਨੇ ਆਪਣੇ ਕਬਜ਼ੇ ਚ ਲਈਆਂ ਨੇ। ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਸੀ ਉਹ ਇਹ ਸੀ ਕਿ ਜਦੋਂ ਵੀ election commissioner, chief election commissioner ਦੀ ਅਪਾਇੰਟਮੈਂਟ ਹੋਣੀ ਹੈ ਤਾਂ ਉਹਦੇ ਚ ਤਿੰਨ ਮੈਂਬਰੀ ਕਮੇਟੀ ਹੋਏਗੀ, ਪ੍ਰਧਾਨ ਮੰਤਰੀ ਹੋਣਗੇ, ਲੀਡਰ ਆਫ ਆਪੋਜੀਸ਼ਨ, ਇੱਕ ਚੀਫ ਜਸਟਿਸ ਆਫ ਇੰਡੀਆ। ਇਹਨਾਂ ਨੇ ਸੋਧ ਕਰਕੇ ਚੀਫ ਜਸਟਿਸ ਨੂੰ ਕੱਢਤਾ। ਹੁਣ ਕਹਿੰਦੇ ਪ੍ਰਧਾਨ ਮੰਤਰੀ, ਇੱਕ ਉਹਦਾ ਨੁਮਾਇੰਦਾ ਤੇ ਇੱਕ ਆਪੋਜੀਸ਼ਨ ਲੀਡਰ, ਫਿਰ ਤਾਂ ਦੋ ਤੁਸੀਂ ਇੱਕ ਪਾਸੇ ਹੈਗੇ ਹੋ ਤਾਂ ਤੁਸੀਂ ਉਹ ਲਾਓਗੇ ਜਿਹਨੂੰ ਮਰਜ਼ੀ ਲਾਓ।
ਹੂੰ
ਤਾਂ ਉਹ ਨੌਕਰੀ ਪੇਸ਼ਾ ਆਦਮੀ ਇੰਡੀਪੈਂਡੈਂਟ ਹੈਸੀਅਤ ਚ ਕਿਵੇਂ ਚੱਲੂਗਾ, ਜਿਹੜਾ ਜਿਹੜਾ ਇੱਕ ਉਹਦਾ ਆਜ਼ਾਦ ਰੁਤਬਾ ਸੀ ਉਹਦੇ ਮੁਤਾਬਕ ਉਸ ਲੈਵਲ ਦੇ ਉੱਤੇ। ਇਸ ਲਈ ਇਹ ਇਕੱਲਾ ਇਲੈਕਸ਼ਨ ਕਮਿਸ਼ਨ ਨਹੀਂ ਕਰ ਰਿਹਾ, ਉਹਦੇ ਪਿੱਛੇ ਗਵਰਨਮੈਂਟ ਦੀ ਪੋਲੀਟੀਕਲ ਅੰਡਰਸਟੈਂਡਿੰਗ ਹੈ ਜਿਹੜੀ ਕਰ ਰਹੀ ਜਿਹੜੀ ਬੜੇ ਵੱਡੇ ਪੱਧਰ ਤੇ।
ਜੀ,
ਇੱਕ ਤਾਂ ਇਹ ਹੈ ਉਹਦੇ ਪਿੱਛੇ, ਤੇ ਦੂਜੀ ਗੱਲ ਇਹਦੇ ਪਿੱਛੇ ਇਹ ਹੈ ਕਿ ਜਿਹੜੀ ਦੋ ਹਜ਼ਾਰ ਉਨੱਤੀ ਚ ਆਵੇ, ਬੱਤੀ ਚ ਆਵੇ, ਇੱਕ ਵੋਟ, ਇੱਕ ਦੇਸ਼ ਇੱਕ ਚੋਣ ਜਿਹੜਾ ਪ੍ਰੋਸੈਸ ਆ ਰਿਹਾ, ਇਹਨੇ ਫਿਰ ਸਾਰੇ ਦੇਸ਼ ਚ ਕਰਵਾ ਕੇ ਸਾਰੇ ਦੇਸ਼ ਦੀਆਂ ਵੋਟਰ ਸੂਚੀਆਂ ਦਾ ਰਿਕਾਰਡ ਸੈਂਟਰਲਾਈਜ਼ ਕਰਨਾ ਦਿੱਲੀ ਕੋਲ ਤੇ ਇਲੈਕਸ਼ਨ ਕਮਿਸ਼ਨ ਕੋਲ ਜਾਣਾ।
ਇੱਕ ਦੇਸ਼ ਇੱਕ ਚੋਣ। ਹੂੰ
ਅੱਜ ਤੱਕ ਨਹੀਂ ਹੈ, ਅੱਜ ਤੱਕ ਸਟੇਟਾਂ ਦੇ ਰਿਕਾਰਡ ਸਟੇਟਾਂ 'ਚ ਨੇ। ਕੱਲ ਨੂੰ ਇਹ ਪਛਾਣਾਂ ਦੇ ਸਵਾਲ, ਸੈਂਟਰਲਾਈਜੇਸ਼ਨ ਦੇ ਸਵਾਲ, ਇਹ ਬਹੁਤ ਜ਼ਿਆਦਾ ਸੈਂਟਰਲਾਈਜੇਸ਼ਨ ਹੋ ਜਾਊਗੀ ਤੇ ਉਧਰ ਨੂੰ ਜਾਣਗੇ। ਉਸ ਪਾਸੇ ਜਦੋਂ ਜਾਣਗੇ ਤਾਂ ਜਿਹੜੀ ਲੜਾਈ ਫੈਡਰਲ ਸਟਰਕਚਰ ਦੀ ਹੈ, ਸੰਵਿਧਾਨ ਦੀ ਹੈ, ਬਾਕੀ ਹੈ, ਉਹਦੀਆਂ ਧੱਜੀਆਂ ਉੱਡ ਜਾਣਗੀਆਂ ਔਰ ਉੱਡ ਰਹੀਆਂ ਨੇ ਲਗਾਤਾਰ।
ਬਿਲਕੁਲ, ਇਹ ਬਹੁਤ ਫਿਕਰਮੰਦੀ ਵਾਲਾ ਸਵਾਲ ਹੈ। ਜਦ ਜਾਂਦੇ ਜਾਂਦੇ ਸਰਦਾਰ ਹਮੀਰ ਸਿੰਘ ਜੀ, ਮੈਂ ਹਰਿਆਣੇ ਦੀ ਪੰਥਕ ਰਾਜਨੀਤੀ ਦੇ ਉੱਤੇ ਵੀ ਚਰਚਾ ਚਾਹੁੰਦਾ ਕਿ ਪਤਾ ਲੱਗ ਰਿਹਾ ਕਿ ਉੱਥੇ ਜਿਹੜੀ ਨਵੀਂ ਕਮੇਟੀ ਬਣੀ ਉਹਦੇ ਅੰਦਰ ਵੀ ਆਪਸ 'ਚ ਤਣਾਅ ਵੱਧ ਗਏ, ਖਾਸ ਕਰ ਝੀਂਡਾ ਤੇ ਦਾਦੂਵਾਲ ਹੋਰਾਂ ਦੇ ਵਿੱਚ ਵੀ ਕੋਈ ਕਮੇਟੀਆਂ ਨੂੰ ਲੈ ਕੇ ਕੋਈ ਟਕਰਾਅ ਪੈਦਾ ਹੋ ਗਿਆ ਜੀ।
ਜਿੰਨੀਆਂ ਵੀ ਇਹ ਇਲੈਕਟਡ ਬਾਡੀਜ਼ ਨੇ ਸਾਡੀਆਂ, ਮਤਲਬ ਪੰਥਕ ਸਫਾਂ ਦੇ ਵਿੱਚ, ਵੈਸੇ ਤਾਂ ਦੂਜਿਆਂ 'ਚ ਵੀ ਇਹੀ ਕੰਮ ਚੱਲਦੇ ਨੇ, ਜਿਹੜਾ ਕਾਬਜ ਹੋ ਗਿਆ ਉਹ ਚੱਲਦਾ ਤੇ ਦੂਜੇ ਨੂੰ ਕਹਿੰਦੇ ਤੂੰ ਹਟ ਪਰਾਂ, ਤੇਰਾ ਕੀ ਹੈ ਹੁਣ ਇਸ ਸਾਰੇ ਮਾਮਲੇ ਦੇ ਵਿੱਚ।
ਹੂੰ
ਜਿਵੇਂ ਆਪਾਂ ਐਸਜੀਪੀਸੀ ਬਾਰੇ ਕਹਿੰਦੇ ਆ, ਜਿਹੜਾ ਡੋਮੀਨੇਟਿੰਗ ਧਾਰਾ ਹੈ ਤੇ ਦੂਜਿਆਂ ਦੀ ਕੋਈ ਗੱਲ ਨਹੀਂ ਮੰਨਦਾ ਤੇ ਜਾਂ ਘੱਟ ਮੰਨਦਾ ਜਾਂ ਉਹਨਾਂ ਦੀ ਸੁਣਵਾਈ ਬੜੀ ਘੱਟ ਹੁੰਦੀ ਹੈ। ਉਸੇ ਤਰ੍ਹਾਂ ਦਿੱਲੀ ਦੀ ਕਮੇਟੀ ਦੇ ਵਿੱਚੋਂ ਜਿਹੜੇ ਨਿਕਲ ਕੇ ਸਰਨੇ ਉਹਨੇ ਅਸਤੀਫੇ ਦੇ ਰਹੇ ਨੇ, ਉਹ ਕਹਿੰਦੇ ਸਾਡੀ ਨਹੀਂ ਸੁਣੀ ਜਾ ਰਹੀ ਕਿਉਂਕਿ ਉਹ ਦੂਜੇ ਪਾਸੇ ਹੋ ਗਏ। ਜਦੋਂ ਇਹ ਸੀ ਤਾਂ ਜਿਹੜੇ ਦੂਜੇ ਪਾਸੇ ਵਾਲੇ ਸੀ ਉਹ ਕਹਿ ਰਹੇ ਸੀ। ਹੁਣ ਹਰਿਆਣੇ 'ਚ ਤਾਂ ਨਵੀਂ ਕਮੇਟੀ ਬਣੀ ਹੈ, ਨਵੇਂ ਐਕਟ ਦੇ ਤਹਿਤ ਬਣੀ। ਇਹਦੇ ਲਈ ਜਿਹੜੀ ਜਦੋਜਹਿਦ ਕੀਤੀ ਹੈ ਮੇਨਲੀ ਜਿਹੜੇ ਜਗਦੀਸ਼ ਸਿੰਘ ਝੀਂਡਾ ਤੇ ਨਲਵੀ ਦੋ ਬੰਦੇ ਸੀਗੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਇਹਦੇ ਤੇ ਮੂਵਮੈਂਟ ਕੀਤੀ, ਸਰਕਾਰਾਂ ਨੂੰ ਕਨਵਿੰਸ ਕਰਾਇਆ, ਅੱਗੇ ਤੁਰੇ। ਹੁਣ ਜਿਹੜਾ ਚੋਣਾਂ 'ਚ ਆਇਆ, ਚੋਣਾਂ 'ਚ ਕਿਸੇ ਨੂੰ ਵੀ ਬਹੁਮਤ ਨਹੀਂ ਮਿਲਿਆ ਤੇ ਬਹੁਮਤ ਨਹੀਂ ਮਿਲਣ ਤੋਂ ਬਾਅਦ ਫਿਰ ਕਹਿੰਦੇ ਵੀ ਕਿਵੇਂ ਚੋਣ ਹੋਵੇ, ਕਾਫੀ ਦੇਰ ਹੋਈ ਨਹੀਂ। ਫਿਰ ਸਹਿਮਤੀ ਸੁਮਤੀ ਕਰਕੇ ਕਿਸੇ ਤਰੀਕੇ ਉਹਨਾਂ ਨੇ ਝੀਂਡਾ ਨੂੰ ਪ੍ਰਧਾਨ ਚੁਣ ਲਿਆ। ਬਾਕੀ ਬੰਦਿਆਂ ਨਾਲ ਸਹਿਮਤੀ ਕਿਵੇਂ ਹੋਈ ਕਿਵੇਂ ਨਹੀਂ ਹੋਈ, ਲੋਕ ਤਾਂ ਇਹ ਵੀ ਕਹਿੰਦੇ ਸੀ ਕਿ ਅੱਛਾ ਬੀਜੇਪੀ ਨਾਲ ਚੱਲ ਪਏ, ਬਾਕੀ ਹੋ ਗਿਆ, ਕੀ ਹੋ ਗਿਆ ਪਤਾ ਨਹੀਂ।
ਤਾਂ ਪ੍ਰਧਾਨ ਬਣਨ ਤੋਂ ਬਾਅਦ ਜਿਹੜੀਆਂ ਬਾਕੀ ਦੀਆਂ ਕੁਝ ਨਿਯੁਕਤੀਆਂ ਹੁੰਦੀਆਂ ਨੇ, ਕੁਝ ਕਮੇਟੀਆਂ ਹੁੰਦੀਆਂ ਨੇ ਜਿਹੜੀਆਂ ਬਣਦੀਆਂ ਨੇ, ਹਿਸਾਬ ਕਿਤਾਬ ਕਰਦੀਆਂ ਨੇ। ਲੇਖਾ ਕਮੇਟੀ ਵੀ ਹੁੰਦੀ ਹੈ ਜਿਹੜੀ ਅਕਾਊਂਟ ਦਾ ਹਿਸਾਬ ਕਿਤਾਬ ਰੱਖਦੀ ਹੈ ਇਸ ਪੱਧਰ ਦੇ ਉੱਤੇ। ਧਰਮ ਪ੍ਰਚਾਰ ਕਮੇਟੀ ਵੀ ਹੁੰਦੀ ਹੈ, education committee, agriculture committee, different ਕਮੇਟੀਆਂ ਬਣਾਈਆਂ ਇਹਨਾਂ ਨੇ ਹਰਿਆਣੇ ਨੇ। ਤੇ ਉਹ ਹੁਣ ਇਹ ਕਹਿੰਦੇ ਨੇ ਕਿ ਝੀਂਡਾ ਸਾਹਿਬ ਕਿਸੇ ਗੱਲ ਤੋਂ ਪਰੇਸ਼ਾਨ ਹੋ ਗਏ ਸ਼ਾਇਦ, ਉਹਨਾਂ ਨੇ ਸਾਰੀਆਂ ਕਮੇਟੀਆਂ ਕੱਲ੍ਹ ਭੰਗ ਕਰਤੀਆਂ। ਉਹ ਭੰਗ ਕਰਤੀਆਂ ਤਾਂ ਦੂਜੇ ਪਾਸੇ ਉਹ ਜਿਹੜੇ ਦਾਦੂਵਾਲ, ਜਿਹੜੇ ਬੀਜੇਪੀ ਦੇ ਕਾਫੀ ਨੇੜੇ ਮੰਨੇ ਜਾਂਦੇ ਨੇ, ਪ੍ਰਚਾਰਕ ਵੀ ਨੇ, ਪੰਜਾਬ 'ਚ ਵੀ ਕਾਫੀ ਦਖਲ ਰਹਿੰਦਾ ਉਹਨਾਂ ਦਾ ਇਸ ਸਾਰੇ ਮਾਮਲੇ ਦੇ ਵਿੱਚ, ਉਹ ਕਹਿੰਦੇ ਨੇ ਜੀ ਇਹ ਗੈਰ ਕਾਨੂੰਨੀ ਹੈ, ਅਸੀਂ ਤਾਂ ਜਿਹੜਾ ਜੁਡੀਸ਼ੀਅਲ ਕਮਿਸ਼ਨ ਹੈ ਉਹਦੇ ਕੋਲ ਅਰਜ਼ੀ ਫਾਈਲ ਕਰ ਰਹੇ ਹਾਂ ਕਿ ਇਹ ਗਲਤ ਹੈ ਤੇ ਇਹਨੂੰ ਵਾਪਸ ਲਿਆ ਜਾਏ। ਉਹ ਕਿਵੇਂ ਹੈ? ਉਹ ਕਹਿੰਦੇ ਵੀ ਜਿਹੜਾ ਕਾਰਜਕਾਰਨੀ ਹੈ, ਕਮੇਟੀਆਂ ਦਾ ਬਣਾਉਣਾ ਜਾਂ ਬਾਕੀ ਦੇ ਬੰਦਿਆਂ ਦੀ ਨੋਮੀਨੇਸ਼ਨ, ਉੱਥੇ ਕਿਹਨੂੰ ਲਾਉਣਾ ਕਿਹਨੂੰ ਨਹੀਂ ਲਾਉਣਾ, ਕਮੇਟੀ 'ਚ ਮੈਂਬਰ ਕਿਹੜੇ ਬਣਾਉਣੇ ਨੇ, ਉਹ ਕਾਰਜਕਾਰਨੀ ਦੀ ਮੀਟਿੰਗ ਦੇ ਵਿੱਚ ਤੈਅ ਹੋਣੇ ਨੇ ਸਹਿਮਤੀ ਨਾਲ, ਤਾਂ ਕਿ ਸਾਰਿਆਂ ਦੇ ਆ ਜਾਣ। ਪ੍ਰਧਾਨ ਨੂੰ ਹੱਕ ਨਹੀਂ ਦਿੱਤਾ ਕਾਰਜਕਾਰਨੀ ਨੇ ਕਿ ਉਹ ਆਪਣੇ ਆਪ ਕਰ ਲਵੇ, ਇਹ ਸਾਰਾ ਕੁਝ ਕਰ। ਹੁਣ ਇਹ ਉਸ ਤੋਂ ਬਾਅਦ ਜਾਂ ਤਾਂ ਜੁਡੀਸ਼ੀਅਲ ਕਮਿਸ਼ਨ ਤੈਅ ਕਰੂਗਾ, ਜਿਹੜਾ ਗੁਰਦੁਆਰਾ ਕਮਿਸ਼ਨ ਦੇ ਵਿੱਚ ਹੀ ਉਸ ਉਸ ਦੇ ਵਿੱਚ ਹੁੰਦਾ, ਤੇ ਜਾਂ ਉਹ ਆਪਸ ਦੇ ਵਿੱਚ ਕੇ ਸਹਿਮਤੀ ਕਰਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਨਹੀਂ ਤਾਂ ਇਹੀ ਗੱਲ ਹੋਏਗੀ ਕਿ ਕਮੇਟੀਆਂ ਦੇ ਵਿੱਚ ਨਿੱਜੀ ਅਸਰ ਜਿਹੜੇ ਨੇ ਜਾਂ ਨਿੱਜੀ ਹਉਮੈ ਜਿਹੜੀ ਹੈ ਜਾਂ ਆਪਣੇ ਬੰਦੇ ਐਡਜਸਟ ਕਰਨ ਦੀ ਜਿਹੜੀ ਇੱਕ ਧਾਰਨਾ ਉਹ ਜ਼ਿਆਦਾ ਅੱਗੇ ਵੱਧ ਜਾਂਦੀ ਹੈ, ਤੇ ਜਿਹੜੀ ਇੱਕ ਪੰਥਕ ਕਾਰਜ ਕਰਨਾ ਬਿਹਤਰ ਤਰੀਕੇ ਨਾਲ ਗੁਰਦੁਆਰੇ ਸੁਧਾਰਨਾ। ਜੇ ਜਿਹੜੀ ਹਰਿਆਣਾ ਕਮੇਟੀ ਬਣੀ ਹੈ ਇਸ ਦਲੀਲ ਚੋਂ ਬਣੀ ਸੀ ਕਿ ਪੰਜਾਬ ਵਾਲੇ ਧੱਕਾ ਕਰਦੇ ਨੇ ਐਸਜੀਪੀਸੀ ਵਾਲੇ, ਉਹ ਨਾ ਪ੍ਰੋਪਰ ਫੰਡ ਦਿੰਦੇ ਨੇ, ਨਾ ਸਾਡੀ ਕੋਈ ਸੁਣਦੇ ਨੇ, ਹਾਲਾਂਕਿ ਗਿਆਰਾਂ ਮੈਂਬਰ ਹਰਿਆਣੇ ਚੋਂ ਚੁਣੇ ਜਾਂਦੇ ਸੀ। ਉਹਦੇ ਤੇ ਉਹਨਾਂ ਨੇ ਅਲੱਗ ਕਮੇਟੀ ਬਣਾਈ। ਹੁਣ ਜੇ ਉਹ ਕਮੇਟੀ 'ਚ ਵੀ ਉਹੀ ਰੌਲੇ ਪਹਿਲੇ ਦਿਨ ਤੋਂ ਹੀ ਪੈਣੇ ਸ਼ੁਰੂ ਹੋ ਜਾਣਗੇ, ਰੌਲਾ ਫੰਡਾਂ ਦਾ ਬਣ ਜਾਊਗਾ, ਰੌਲਾ ਈਗੋ ਦਾ ਬਣ ਜਾਊਗਾ। ਇੱਥੇ ਤਾਂ ਕਹਿੰਦੇ ਸੀ ਅਕਾਲੀ ਦਲ ਡੋਮੀਨੇਟ ਕਰ ਰਿਹਾ ਹੈ, ਉੱਥੇ ਫਿਰ ਕੌਣ ਕਰਾ ਰਿਹਾ ਹੈ, ਕਿਹੜਾ ਗਰੁੱਪ ਪਿੱਛੇ ਹੈ, ਫਿਰ ਇਹ ਸਵਾਲ ਵੀ ਉੱਠਣਾ ਸ਼ੁਰੂ ਹੋ ਜਾਣਗੇ। ਇਹਦੇ ਲਈ ਚੰਗਾ ਇਹੀ ਹੁੰਦਾ ਕਿ ਜਿਹੜੇ ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕੋਈ ਸਿਸਟਮ ਬਣਨਾ ਚਾਹੀਦਾ ਕਿ ਕੇਵਲ ਧਾਰਮਿਕ ਨੇਚਰ ਦੇ ਬੰਦੇ ਹੀ ਇਹਨਾਂ ਕਮੇਟੀਆਂ ਵੱਲ ਜਾਣ, ਉਹ ਥੋੜੇ ਜਿਹੇ ਖੁਦ ਮੁਖਤਿਆਰ ਵੀ ਹੋਣ, ਉਹ ਪਾਰਟੀਆਂ ਦੇ ਨਾਲ ਉਸ ਪੱਧਰ ਦੇ ਉੱਤੇ ਜੁੜੇ ਨਹੀਂ ਹੋਣੇ ਚਾਹੀਦੇ ਜਿਸ ਪੱਧਰ ਦੇ ਉੱਤੇ ਗੱਲ। ਦੂਜਾ, ਸਰਕਾਰਾਂ ਨੂੰ ਵੀ ਇੱਕ ਗੱਲ ਦੇਖਣੀ ਪਏਗੀ ਕਿ ਇਹ ਕਮਿਊਨਿਟੀ ਡਾਇਨਾਮਿਕ ਕਮਿਊਨਿਟੀ ਹੈ, ਵਾਈਬ੍ਰੈਂਟ ਜਿਹਨੂੰ ਆਪਾਂ ਕਹਿੰਦੇ ਆ, ਇੱਕ ਗਤੀਸ਼ੀਲ ਕਮਿਊਨਿਟੀ ਹੈ, ਤੇ ਆਪਣੇ ਬੰਦੇ ਇਹਨਾਂ 'ਚ ਉੱਥੇ ਫਿੱਟ ਕਰਨੇ ਫਲਾਨਾ, ਇਹ ਛੇੜਛਾੜ ਤੋਂ ਗੁਰੇਜ਼ ਕਰਨਾ ਚਾਹੀਦਾ ਸਰਕਾਰਾਂ ਨੂੰ ਵੀ।
ਹੂੰ ਬਚਣਾ ਚਾਹੀਦਾ।
ਤੁਸੀਂ ਕਹੋ ਵੀ ਆਪਣੇ ਆਪਣੇ ਧਰਮ ਨੇ, ਜਿਵੇਂ ਮਰਜ਼ੀ ਚਲਾਓ, ਅਸੀਂ ਕੀ ਲੈਣਾ, ਕਾਨੂੰਨ ਬਣ ਗਿਆ, ਕਾਨੂੰਨ ਦੇ ਤਹਿਤ ਜਿਹੜਾ ਬੰਦਾ ਗੈਰ ਕਾਨੂੰਨੀ ਕੰਮ ਕਰੇਗਾ ਉਹਦੇ ਖਿਲਾਫ ਕਾਨੂੰਨ ਫੈਸਲਾ ਕਰ ਦਊਗਾ, ਨਹੀਂ ਸਾਡਾ ਦਖਲ।
ਬਿਲਕੁਲ।
ਇਹ ਪੋਲੀਟੀਕਲ ਇੰਟਰਫੀਅਰੈਂਸ ਜਿਹੜੀ ਇਸ ਪੱਧਰ ਦੀ ਹੁੰਦੀ ਆ, ਵੱਖ-ਵੱਖ ਬੰਦਿਆਂ ਨੂੰ, ਕਿਸੇ ਨੂੰ ਉਂਗਲ ਲਾਤੀ ਮੈਂ ਤੇਰੇ ਨਾਲ ਆ, ਕਿਸੇ ਨੂੰ ਕੁਛ ਕਰਤਾ, ਕਿਸੇ ਨੂੰ ਕੁਛ ਕਰਤਾ, ਕਿਉਂਕਿ ਫਿਰ ਉਹ ਪਾਵਰ ਸਟਰਕਚਰ ਜਿਹੜਾ ਹੈ, ਪਾਵਰ ਤਾਂ ਪਾਵਰ ਹੀ ਹੁੰਦੀ ਹੈ, ਬੰਦਿਆਂ ਨੂੰ ਮਤਲਬ ਚਾਹੇ ਤੁਸੀਂ ਲਾਲਚ ਦੇ ਸਕਦੀ ਹੁੰਦੀ ਹੈ, ਡਰਾਵਾ ਵੀ ਦੇ ਸਕਦੀ ਹੁੰਦੀ ਹੈ, ਬੜਾ ਕੁਛ ਹੈ।
ਹੂੰ
ਫਿਰ ਉਹ ਕੰਮ ਸਮੂਥ ਤਰੀਕੇ ਨਾਲ ਚੱਲਣ ਨਹੀਂ ਦਿੰਦੀ। ਇਸ ਕਰਕੇ ਇਹ ਨਿਹਾਇਤ ਜ਼ਰੂਰੀ ਹੈ। ਜਾਂ ਇਹੋ ਜਿਹੇ ਮਾਮਲੇ ਫਿਰ ਅਜੇ ਤੱਕ ਵਿਧੀ ਵਿਧਾਨ ਨਹੀਂ ਬਣੇ, ਕਮੇਟੀਆਂ ਤਾਂ ਅਲੱਗ-ਅਲੱਗ ਹੋ ਗਈਆਂ ਹਰਿਆਣਾ, ਦਿੱਲੀ ਤੇ ਐਸਜੀਪੀਸੀ, ਪਰ ਇੱਕ ਕਾਮਨ ਸੈਂਟਰ ਵੀ ਰਹਿਣਾ ਚਾਹੀਦਾ। ਕਾਮਨ ਸੈਂਟਰ ਜਿਹੜੇ ਅਕਾਲ ਤਖਤ ਸਾਹਿਬ ਤੇ ਤਖਤਾਂ ਦੇ ਜਿਹੜੇ ਜਥੇਦਾਰ ਸਾਹਿਬਾਨ ਹੋਣਗੇ, ਉਹਨਾਂ ਦਾ ਅਪੁਆਇੰਟਮੈਂਟ, ਸੇਵਾ ਮੁਕਤੀ ਜੇ ਉਹ ਨਿਰਪੱਖਤਾ ਨਾਲ ਹੋਵੇ, ਉਹ ਕੁਝ ਰੂਲਜ਼, ਰੈਗੂਲੇਸ਼ਨ, ਮਰਿਆਦਾਵਾਂ ਪ੍ਰੋਪਰ ਤਰੀਕੇ ਨਾਲ ਕਾਨੂੰਨ ਤੋਂ ਅਲੱਗ ਵੀ ਉਹ ਲਾਗੂ ਕਰਾ ਸਕਦੇ ਨੇ ਕਿ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਣਾ ਬੜਾ ਜ਼ਰੂਰੀ ਹੈ। ਇੱਕ ਦੂਜੇ ਦੀਆਂ ਪੱਗਾਂ ਲਾਹੁਣ ਦੀ ਬਜਾਏ ਇੱਕ ਦੂਜੇ ਨਾਲ ਮਿਲ ਕੇ ਕਿਵੇਂ ਚੱਲਣਾ, ਕਿਸ ਤਰੀਕੇ ਨਾਲ ਚੱਲਣਾ, ਉਹ ਵੀ ਹੋ ਸਕਦਾ ਉਸ ਤਰੀਕੇ ਦੇ ਨਾਲ।
ਹਾਂ,
ਦੇਖੋ ਖੈਰ ਕਿਵੇਂ ਹੋਏਗਾ, ਪਰ ਇਹ ਜਿਹੜੀ ਕੋਈ ਚੰਗਾ ਸੰਕੇਤ ਨਹੀਂ ਹੈ, ਚੰਗਾ ਅਕਸ ਪੈਦਾ ਨਹੀਂ ਕਰਦਾ ਨਾ ਲੀਡਰਸ਼ਿਪ ਦਾ ਨਾ ਕਮਿਊਨਿਟੀ ਦਾ।
ਬਿਲਕੁਲ, ਇਹ ਬਹੁਤ ਫਿਕਰਮੰਦੀ ਵਾਲੀ ਗੱਲ ਹੈ ਸਰਦਾਰ ਹਰਮੀਤ ਸਿੰਘ ਜੀ ਕਿ ਸਾਢੇ ਤਿੰਨ ਸੌ ਸਾਲਾਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ, ਉਹਨਾਂ ਸਮਾਗਮਾਂ ਦੀਆਂ ਤਿਆਰੀਆਂ, ਟਕਰਾਅ ਐਸਜੀਪੀਸੀ ਦਾ ਸਰਕਾਰ ਨਾਲ ਵੀ, ਟਕਰਾਅ ਪੰਜ ਮੈਂਬਰੀ ਕਮੇਟੀ ਨਾਲ ਵੀ, ਟਕਰਾਅ ਆਪਸ ਵਿੱਚ ਤਖਤਾਂ ਨਾਲ ਵੀ, ਜਥੇਦਾਰ ਤੇ ਪ੍ਰਧਾਨ ਦਾ ਵੀ ਆਪਸ ਵਿੱਚ, ਤੇ ਆਉਣਾ ਹਰਿਆਣਾ ਕਮੇਟੀ ਦਾ ਵੀ ਵਿਵਾਦ। ਸੋ ਜਿਹੜਾ ਇਹ ਪੰਥਕ ਘਰਾਂ 'ਚ ਪਿਆ ਵਿਵਾਦ ਹੈ, ਇਹ ਫਿਰ ਸੰਗਤ ਦੇ ਲਈ ਵੀ ਕਈ ਮੁਸ਼ਕਲਾਂ ਖੜੀਆਂ ਕਰਦਾ। ਸੋ ਇਸ ਲਈ ਇਹਨਾਂ ਸੰਸਥਾਵਾਂ ਨੂੰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ। ਬਹੁਤ ਸ਼ੁਕਰੀਆ ਜੀ, ਤੁਸੀਂ ਹਰ ਪਹਿਲੂ ਦੇ ਉੱਤੇ ਗੰਭੀਰ ਚਰਚਾ ਕੀਤੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।